ਨਾਲੇ ਰਾਜਵੀਰ ਨੇ ਅੱਜ ਫੋਨ ਲਾਇਆ ਸੀ ਕਿ ਮੈਂ ਤਾਂ ਕੱਲ ਨੂੰ ਆਉਂ ਬਾਈ। ਉਹ ਭੂਆ ਕਹਿੰਦੀ ਮੈਂ ਅੱਜ ਹੀ ਆਉਣੀ ਆ। ਉਹ ਜਾ ਕੇ ਹਰਪ੍ਰੀਤ ਨੂੰ ਦੱਸ ਦਾਂਗਾ, ਫਿਰ ਇਹ ਐਂ ਕਹਿੰਦੇ ਵੀ ਦੱਸਿਆ ਨਹੀਂ ਹੈਗਾ। ਹਰਪ੍ਰੀਤ, ਉਹ ਤੂੰ ਕੀ ਕਰੀ ਜਾਨੀ ਐ?
ਆਹ ਦੇਖ ਝਾੜੂ ਲਾਈ ਜਾਂਦੀ ਆਂ, ਮਾੜੇ ਜਿਹੇ ਪੈਰ ਝਾੜ ਕੇ ਆਇਆ ਕਰ, ਊਂ ਜਿਕਰੀ ਆ ਜਾਣਾ ਬਾਹਰੋਂ ਲਿਬੜੇ ਪੈਰ।
ਮੇਰੀ ਗੱਲ ਤਾਂ ਸੁਣ ਲੈ, ਕੋਈ ਗੱਲ ਨਹੀਂ, ਫੇਰ ਲਾ ਲਈ ਝਾੜੂ।
ਕੀ ਗੱਲ ਆ ਹੁਣ ਇਹ ਜੀ, ਕੀ ਸੁਣਿਆ ਹੈ ਬਾਹਰੋਂ?
ਉਹ ਨਾਲੇ ਤਾਂ ਭੈਣ ਦਾ ਫੋਨ ਆਇਆ ਸੀਗਾ, ਕਹਿੰਦੀ ਮੈਂ ਰੱਖੜੀ ਬੰਨਣ ਆਉਂਗੀ।
ਹਾਂ, ਅੱਜ ਆਉਂਦੀ ਹੈ?
ਉਹ ਤਾਂ ਕੱਲ ਨੂੰ ਆਊ ਭੈਣ, ਤਾਂ ਕੋਈ ਕੰਮ ਐ ਉਹਨੂੰ ਅੱਜ।
ਅੱਛਾ, ਰਾਜਵੀਰ ਕੱਲ ਨੂੰ ਆਊਗੀ।
ਤੇ ਨਾਲੇ ਭੂਆ ਦਾ ਫੋਨ ਆਇਆ ਸੀ, ਭੂਆ ਕਹਿੰਦੀ ਮੈਂ ਅੱਜ ਹੀ ਆਊਂ ਭਾਈ।
ਭੂਆ ਅੱਜ ਆਉਂਦੀ ਹੈ?
ਭੂਆ ਤਾਂ ਅੱਜ ਹੀ ਆਊਗੀ।
ਤੇ ਤੂੰ ਭੂਆ ਨੂੰ ਕਹਿੰਦਾ ਭੂਆ ਤੂੰ ਕੱਲ ਨੂੰ ਆ ਜੀ ਨੇ ਰਾਜਵੀਰ ਨੂੰ ਮਿਲ ਲਈ।
ਲੈ ਮਸਾਂ ਦਾ ਭੂਆ ਵਿਚਾਰੀ ਆਉਂਦੀ ਹੈਗੀ ਤੇ ਮੈਂ ਉਹਨੂੰ ਐਂ ਕਹਿੰਦਾ ਵੀ ਤੂੰ ਕੱਲ ਨੂੰ ਆਈ ਹੈ, ਇਹ ਕੋਈ ਚੰਗੀ ਗੱਲ ਹੈ?
ਚੱਲ ਐਂ ਸੀ ਵੀ ਦੋਨੇ ਮਿਲ ਲੈਂਦੀਆਂ ਭੂਆ ਭਤੀਜੀ, ਮੈਨੂੰ ਤਾਂ ਕੀ ਹੈ, ਮੈਂ ਤਾਂ ਭੂਆ ਨੂੰ ਵੀ ਚਾਹ ਪਾਣੀ ਕਰਨਾ ਹੈ, ਰਾਜਵੀਰ ਨੂੰ ਵੀ ਕਰਨਾ ਹੈ।
ਉਹ ਭੂਆ ਨੂੰ ਫਿਰ ਰੱਖ ਲਾਂਗੇ ਇੱਕ ਦਿਨ, ਕੀ ਗੱਲ ਹੈ?
ਭੂਆ ਕਿੱਥੇ ਰਹਿੰਦੀ ਹੈ? ਭੂਆ ਦੇ ਪੋਤੇ ਪੋਤੀਆਂ ਹੀ ਗੱਲ ਪੜਦੇ ਉਹਨੇ ਬੈਨਾਂ ਤੇ ਚੜਾਉਣੇ ਹੁੰਦੇ ਆ ਵਿਚਾਰੀ ਨੇ।
ਉਹ ਫੇਰ ਤਾਂ ਰਹੀ ਪੂ, ਜਦੋਂ ਨੂੰ ਆਪਾਂ ਦੱਸਤਾ ਵੀ ਭੈਣ ਆਊਗੀ ਰਾਜਵੀਰ, ਉਹਨੂੰ ਮਿਲਣ ਦੀ ਵਾਰੀ ਤਾਂ ਰਹੀ ਪੂ।
ਚੱਲ ਫਿਰ ਭੂਆ ਨੂੰ ਪੁੱਛ ਕੇ ਦੇਖਾਂਗੇ। ਤੇ ਬੇਬੇ ਤਾਂ ਹੈ ਨਹੀਂ ਕੀ ਘਰੇ, ਬੇਬੇ ਦਾ ਪਤਾ ਨਹੀਂ ਦਰਬਾਰ ਨੂੰ ਗਈ ਹੋਈ ਹੈ। ਤੇ ਮੈਂ ਤੈਨੂੰ ਐ ਕਹਿੰਦੀ ਸੀ ਵੀ ਆਪਾਂ ਜੇ ਕੱਪੜੇ ਲੈਣ ਦੀ ਭੂਆ ਨੂੰ ਤੇ ਭੈਣ ਨੂੰ ਜਾ ਕੇ ਮੰਡੀ।
ਮੰਡੀ ਤੋਂ ਕੱਪੜੇ ਲਈ ਹੁਣ?
ਤੇ ਹੋਰ ਹੁਣ ਬੇਬੇ ਨਾਲ ਗੱਲ ਕਰ ਲੈਂਦਾ। ਦੇਖ ਮੈਂ ਤਾਂ ਜੇ ਬੇਬੇ ਨੂੰ ਕਿਹਾ ਨਾ, ਮੇਰੇ ਤਾਂ ਬੇਬੇ ਗਾਲੀ ਪੈ ਜੂਗੀ।
ਘਰੇ ਪਏ ਹੋਣੇ, ਕੋਈ ਪੇਟੀ 'ਚ ਕੱਪੜੇ ਦੇ ਦੇ।
ਗੱਲਾਂ ਕਿਹੜੀਆਂ ਕਰਦੇ, ਪੇਟੀ ਚੋਂ ਦੇ ਦਾਂਗੇ, ਪੇਟੀਆਂ ਚੋਂ ਕੱਢ ਕੇ ਦੇਈਦੇ ਹੁੰਦੇ ਕੁੜੀਆਂ ਨੂੰ, ਮਸਾਂ ਦਾ ਤਿਉਹਾਰ ਆਉਂਦਾ ਇੱਕ।
ਉਹ ਸੋਡੇ ਕੋਲੇ ਇੰਨੇ ਦਾ ਕੱਪੜੇ ਪਏ, ਉਹਨਾਂ ਤੋਂ ਕੀ ਕਰਾਉਂਗੀਆਂ ਹੋਰ? ਚੱਕ ਚੱਕ ਕੇ ਪੇਟੀਆਂ 'ਚ ਧਰ ਦੇਣ, ਫੇਰ ਉਹਨਾਂ ਦੇ ਉਹ ਰਿਵਾਜ ਟੱਪ ਜਾਂਦੇ ਨੇਗੇ।
ਲੈ ਸਾਨੂੰ ਸਾਡੇ ਪੇਕਿਆਂ ਨੇ ਦਿੱਤੇ, ਪਾਉਣ ਵਾਸਤੇ ਦਿੱਤੇ, ਹੁਣ ਅਸੀਂ ਚੱਕ ਚੱਕ ਉਹ ਫੜਾ ਦਈਏ? ਲੈ ਕੇ ਆਉਣੇ ਪੈਣਗੇ, ਮੈਂ ਤੈਨੂੰ ਦੱਸਾਂ, ਪੈਸੇ ਤਾਂ ਲੱਗਣਗੇ।
ਉਹ ਪੈਸੇ ਮੈਂ ਤੈਨੂੰ ਦੇ ਦੂੰਗਾ, ਕਿੱਥੇ ਜਾਵਾਂ ਇਹ ਗਰਮੀ 'ਚ, ਤੂੰ ਘਰੋਂ ਹੀ ਦੇ ਦੀ, ਮੈਥੋਂ ਲੈ ਲਈ ਪੈਸੇ ਤੂੰ।
ਨਾ ਨਾ, ਮੈਂ ਨਹੀਂ ਦਿੰਦੀ, ਮੇਰੀ ਮਾਂ ਨੇ ਤਾਂ ਮੇਰੇ ਪਸੰਦ ਦੇ ਕੱਪੜੇ ਦਿੱਤੇ, ਮੈਂ ਤਾਂ ਸਮਾਉਂਗੀ ਉਹਦੇ, ਲਿਆ ਕੇ ਦੇ ਦੀ ਰਾਜਵੀਰ ਨੂੰ।
ਨਾ ਤੂੰ ਪਸੰਦ ਤੇ
ਤੇ ਫਿਰ ਭੂਆ ਦੇ ਤਾਂ ਲੈ ਕੇ ਆਉਣਾ ਪਊ, ਭੂਆ ਦੇ ਕਿੱਥੋਂ ਦੇਉਂਗੀ? ਚੱਲ ਮੈਂ ਤਾਂ ਦੇ ਦੂੰ।
ਤੂੰ ਹੁਣ ਕਹੀ ਜਾਨੀ ਐ ਕਿ ਮੈਂ ਤਾਂ ਪਸੰਦ ਦੇ ਰਹੀ ਆ, ਫਿਰ ਭੂਆ ਕਿਹੜਾ ਆਪਣੇ ਨਾਲ ਜਾਊਗੀ, ਉਹਦੇ ਕਿਵੇਂ ਪਸੰਦ ਦੇ ਖਰੀਦਾਂਗੇ ਆਪਾਂ?
ਹਾਂ, ਉਹ ਭੂਆ ਨੂੰ ਤਾਂ ਚੱਲ ਫਿੱਕਾ ਜਿਹਾ ਲਿਆ ਦਾਂਗੇ, ਕਹੇ ਜੀ ਲਿਆ ਦੇ, ਵਿਚਾਰੀ ਨੂੰ ਤਾਂ ਕਰ ਲਾਂਦੀ ਹੈ ਪਸੰਦ, ਅੱਗੇ ਕਿਹੜਾ ਭੂਆ ਨੇ ਕਦੇ ਮੋੜੇ ਐ।
ਉਦੋਂ ਬੇਬੇ ਨਾਲ ਕਰ ਐ, ਇੱਥੇ ਆਪਣੇ ਆਉਂਦੇ ਤਾਂ ਹੁੰਦੇ ਨੇ ਡੀਪੂ ਵਾਲੇ, ਤੁਸੀਂ ਇੱਥੋਂ ਹੀ ਲੈ ਲਿਓ।
ਨਾ ਡੀਪੂ ਵਾਲੇ ਚੋਂ ਰਾਜਵੀਰ ਕਰ ਲੂਗੀ ਪਸੰਦ ਡੀਪੂ ਵਾਲੇ ਸੂਟ?
ਉਹ ਭੈਣ ਨੂੰ ਕੀ ਦੱਸਣਾ ਹੈਗਾ, ਡੀਪੂ ਵਾਲੇ ਹੁਣ ਉਹ ਗੱਲਾਂ ਨਹੀਂ ਹੈਗੀਆਂ ਪਹਿਲਾਂ ਵਾਲੀਆਂ।
ਡੀਪੂ ਚ ਤਾਂ ਦੇਖ ਇਹੋ ਜਿਹੇ ਆਉਂਦੇ ਆ, ਲਿਆਈ ਆ ਮੈਂ ਕਾਟਨ ਦਾ, ਇਦੋਂ ਵਧੀਆ ਆਉਂਦੇ ਨਹੀਂਗੇ, ਮੈਂ ਤੈਨੂੰ ਦੱਸਾਂ 400 ਦਾ 500 ਦਾ, ਇੱਥੇ ਕੋਈ 1000 1500 ਵਾਲਾ ਸੂਟ ਨਹੀਂ ਆਉਂਦਾ।
ਉਹ ਆਪਣੇ ਉਹਨਾਂ ਨੇ ਦੁਕਾਨ ਤਾਂ ਪਾਈ ਹੈ ਭਮੀਰੀ ਰਾਮ ਕਿਆ ਨੇ, ਉਹਨਾਂ ਦੇ ਲਏ ਉਹ।
ਨਾ ਭਮੀਰੀ ਰਾਮ ਦੇ ਕਿਹੜੇ ਆ ਸੂਟ, ਉਹੀ ਚੱਕੀ ਬੈਠਾ ਪੁਰਾਣੇ ਰਿਵਾਜ ਦੇ ਧਰੀ ਬੈਠਾ ਹੈਗਾ, ਵਗ ਜਾ ਭਮੀਰੀ ਦੇ।
ਹੂੰ ਭਮੀਰੀ ਕੋਲ ਤਾਂ ਦੂਜੇ ਪਿੰਡ ਵੀ ਜਾਂਦਾ, ਬਾਹਲਾ ਮਸ਼ਹੂਰ ਆ ਤਾਂ।
ਆਹੋ ਜੇ ਜਾਂ ਤੂੰ ਆਓ ਜਾਂ ਭਮੀਰੀ ਐ, ਭਮੀਰੀ ਕੱਲਾ ਘੁੰਮਣ ਵਾਲਾ, ਲੀੜਾ ਲੂੜਾ ਨਹੀਂ ਉਹ ਚੱਜ ਦਾ ਲਿਆ।
ਉਹ ਤੇਰੇ ਤਾਂ ਬਸੰਤੀ ਨਹੀਂ ਆਉਂਦੇ, ਸਾਰਾ ਪਿੰਡ ਜਾਂਦਾ ਆਪਣਾ ਭਮੀਰੀ ਕੇ।
ਆਹੋ ਘੁੰਮ ਫਿਰ ਕੇ ਪਤਾ ਨਹੀਂ ਕਿੱਥੋਂ ਲਿਆਇਆ ਕੱਪੜਾ ਉਹ, ਜਮਾ ਰੱਦੀ ਚੱਕ ਕੇ, ਕਹਿੰਦੇ ਜੇ ਧੋ ਤਾਂ ਹੀ ਜਾਂਦਾ ਹੈ, ਰੰਗ ਹੀ ਨਿਕਲ ਜਾਂਦਾ ਹੈ।
ਉਹ ਘੁੰਮਣਾ ਤਾਂ ਫਿਰ ਘੁੰਮਣਾ ਤਾਂ ਉਹਨੇ ਹੈਗੀ, ਉਹਦਾ ਕੰਮ ਹੀ ਹੈ, ਭਮੀਰੀ ਦਾ ਕੰਮ ਘੁੰਮਣਾ ਹੀ ਹੁੰਦਾ ਹੈ।
ਐ ਕਰ, ਭਮੀਰੀ ਦੀ ਤੂੰ ਹੀ ਪਾ ਲਾ ਕੁੜਤਾ ਪਜਾਮਾ ਲਿਆ ਕੇ, ਦੇਖਦੇ ਆ ਕੈ ਦਿਨ ਹੰਡੂਗਾ।
ਮੈਂ ਤਾਂ ਲਿਆਉਂਗਾ। ਮੈਨੂੰ ਤਾਂ ਕਹਿੰਦਾ ਸੀਗਾ ਉਹ।
ਲੈ ਆਈ ਫਿਰ। ਨਾ ਮੈਂ ਹੀ ਜਾਂਦੀ ਹੁੰਦੀ।
ਉਹ ਨਾਲੇ ਆਪਾਂ ਨੂੰ ਤਾਂ ਉਧਾਰ ਹੀ ਦੇ ਦਿਆ ਕਰੂਗਾ ਭਮੀਰੀ ਤਾਂ।
ਨਾ ਮੈਨੂੰ ਤਾਂ ਲੋੜ ਨਹੀਂ ਉਹਦੇ ਉਧਾਰ ਦੀ, ਜਿਹੜੇ ਕੱਪੜੇ 'ਚ ਕਣ ਕੰਡਾ ਨਾ ਫਿਰ ਲਿਆ ਕੇ ਕੀ ਕਰਨਾ ਹੈ?
ਉਹ ਚੰਗਾ।
ਤੈਨੂੰ ਤਾਂ ਐਂ ਆ ਵੀ ਸਸਤੇ ਚੱਕ ਲਿਆ ਮੈਂ, ਹੁਣ ਪੈਸਿਆਂ ਤੋਂ ਡਰਦਾ ਹੈ।
ਮੈਂ ਇੱਥੋਂ ਨਹੀਂ ਫਿਰ ਗਰਮੀ 'ਚ ਜਾਇਆ ਜਾਂਦਾ ਮਾਨਸਾ ਮੂਨਸਾ, ਫਿਰ ਆਪ ਹੀ ਵਗ ਜਾ ਸੱਸ ਨੂੰ ਆ ਦੋਨੇ ਤੁਸੀਂ।
ਕੋਈ ਨਹੀਂ, ਤੂੰ ਨਾ ਜਾਈਂ, ਮੈਂ ਬੇਬੇ ਨਾਲ ਕਰ ਲੂੰ ਗੱਲ।
ਆਹੋ, ਕਰ ਲਈ ਗੱਲ।
ਪਤਾ ਹੀ ਹੈ ਤੈਨੂੰ, ਉਹ ਜੀ ਮਾਂ ਆ, ਉਹ ਜਿਹਾ ਪੁੱਤ ਹੈ।
ਮੈਂ ਤਾਂ ਕਿਹੜਾ ਤੈਨੂੰ ਦੱਸਣਾ ਸੀਗਾ, ਦੱਸਤਾ ਹੁਣ।
ਦੋਨੇ ਸੂਮ ਸੂਮ, ਮਾਂ ਪੁੱਤ ਸੂਮ।
ਮੈਂ ਤਾਂ ਮੱਝਾਂ ਨੂੰ ਨੀਰਾ ਪਾਉਣਾ।
ਪੰਜੀ ਨਹੀਂ ਕਿਤੇ ਲਾਉਂਦੇ। ਆਹੋ।
ਸੋ ਸੋ
ਬਥੇਰਾ ਰੱਬ ਦਿੰਦਾ ਹੈ, ਜੇ ਕੁੜੀਆਂ ਨੂੰ ਦੇ ਦੇਵੋਗੇ ਕੋਈ ਜਾਨ ਨਹੀਂ ਨਿਕਲਦੀ। ਇੱਕ ਵਾਰੀ ਦੇਣਾ ਹੁੰਦਾ, ਉਹਦੀ ਐ ਕਰਦੇ ਹੈਗੇ ਵੀ ਉਹ ਵੀ ਰੱਖੜੀ ਲੈ ਕੇ ਆਉਣਗੀਆਂ ਹੈ। ਗਾਹਾਂ ਉਹੀ ਗੱਲ ਸਹੁਰੇ ਵੀ ਦੇਖਦੇ ਆ ਵੀ ਦਿੱਤਾ ਕੀ ਹੈ। ਭੂਆ ਵਿਚਾਰੀ ਇੰਨੇ ਮਾਨ ਤਾਨ ਨਾਲ ਆਊਗੀ। ਲੈ ਹੁਣ ਦੱਸ, ਉਹੀ ਗੱਲ, ਉਹ ਵੀ ਭਤੀਜੇ ਦੇ ਰੱਖੜੀ ਬੰਨਣ ਆਊਗੀ, ਭੂਆ ਨੂੰ ਵੀ ਕਿੰਨਾ ਚਾਅ ਹੁੰਦਾ ਵਿਚਾਰੀ ਨੂੰ ਹੈ ਵੀ ਤੂੰ ਵਗ ਚੱਲ ਨਾਲ, ਜਾਣ ਤੋਂ ਤਾਂ ਡਰਦਾ ਇਹਨੂੰ ਆਇਆ ਹੈ ਵੀ ਜੇ ਕਿਤੇ ਇਹਨੂੰ ਲੈ ਗਿਆ, ਭੂਆ ਦੇ ਤੇ ਭੈਣ ਦੇ ਤਾਂ ਘੱਟ ਲਊਗੀ, ਆਪਦੇ ਵੱਧ ਚੱਕ ਲਿਆਊਗੀ। ਡਰਦਾ ਤਾਂ ਮੈਥੋਂ ਹੈ ਜਿਹੜੀ ਗੱਲ ਹੈ। ਲੈ ਕੇ ਤਾਂ ਮੈਂ ਆਊਂਗੀ, ਤੂੰ ਦੇਖਦਾ ਜਾਈਂ, ਜੋ ਭੂਆ ਨੂੰ ਤੇ ਭੈਣ ਨੂੰ ਲਿਆ ਕੇ ਦਿੱਤਾ ਨਾ, ਤੇ ਲੈ ਕੇ ਮੈਂ ਵੀ ਆਊਂ ਨਾਲ, ਨਹੀਂ ਤਾਂ ਮੈਂ ਇੱਕੋ ਹੀ ਲਿਆਉਂਦੀ, ਹੁਣ ਮੈਂ ਦੋ ਲਿਆਉਂਗੀ। ਤੂੰ ਦੇਖਦਾ ਜਾਈਂ ਫਿਰ, ਆ ਜਾਣ ਦੇ ਬੇਬੇ ਨੂੰ, ਬੇਬੇ ਨਾਲ ਕਰਦੀ ਆਂ ਗੱਲ।
ਲੈ ਰਾਜਵੀਰ ਆਈ ਨਹੀਂ, ਸਭ ਦੀਆਂ ਕੁੜੀਆਂ ਰੱਖੜੀਆਂ ਬੰਨ੍ਹ ਗਈਆਂ, ਉਹ ਪਤਾ ਨਹੀਂ ਕਿਉਂ ਨਹੀਂ ਆਈਗੀ। ਹਰਪ੍ਰੀਤ ਨੂੰ ਪੁੱਛਦੀ ਆਂ ਵੀ ਫੋਨ ਹੀ ਲਾ ਲਾ, ਵੀ ਪੁੱਛ ਲਾ ਉਹਨੂੰ ਫੋਨ ਲਾ ਕੇ, ਕੋਈ ਡਿੱਕਾ ਹੀ ਲੱਗ ਗਿਆ ਹੋਣਾ ਜਿਹੜੀ ਆਈ ਨਹੀਂ। ਉਹ ਤਾਂ ਨਹੀਂ ਕਹਿੰਦੀ ਸੀ ਬੇਬੇ ਮੈਂ ਤਾਂ ਪਹਿਲੀਆਂ ਚ ਆਉਂਗੀ ਸਾਰਿਆਂ ਤੋਂ, ਸਾਰੀਆਂ ਕੁੜੀਆਂ ਮੁੜੀ ਜਾਂਦੀਆਂ ਰੱਖੜੀਆਂ ਬੰਨ੍ਹ ਬੰਨ੍ਹ। ਹਰਪ੍ਰੀਤ, ਉਰੇ ਆ।
ਆ ਗਈ ਬੇਬੇ।
ਲੈ ਰਾਜਵੀਰ ਨੂੰ ਫੋਨ ਹੀ ਲਾ ਲੈਂਦੀ ਵੀ ਰੱਖੜੀ ਬੰਨਣ ਨਹੀਂ ਆਈ, ਸਾਰੀਆਂ ਕੁੜੀਆਂ ਆ ਕੇ ਮੁੜ ਗਈਆਂ।
ਲਾਇਆ ਸੀ ਬੇਬੇ ਰਾਜਵੀਰ ਨੇ ਫੋਨ ਆਦੇ ਬਾਈ ਕੋਲੇ।
ਕੀ ਕਹਿੰਦੀ?
ਉਹ ਕਹਿੰਦੀ ਮੈਂ ਕੱਲ ਨੂੰ ਆਉਂਗੀ।
ਅੱਛਾ।
ਤੇ ਭੂਆ ਨੇ ਵੀ ਲਾਇਆ ਸੀਗਾ।
ਹਾਂ।
ਭੂਆ ਅੱਜ ਆਉਂਦੀ ਹੈ।
ਭੂਆ ਆਉਂਦੀ ਅੱਜ?
ਹਾਂ।
ਫਿਰ ਉਹਦੇ ਨਾਲ ਹੀ ਆ ਜਾਂਦੀ ਕੱਲ ਨੂੰ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਮਿਲ ਜਾਂਦੀ ਰਾਜਵੀਰ ਨੂੰ। ਤੇ ਭੂਆ ਨੂੰ ਤੂੰ ਕਹਿੰਦਾ ਇਹ ਕਹਿੰਦਾ ਫਿਰ ਮੈਂ ਤਾਂ ਹੁਣ ਕਹਿਤਾ ਭੂਆ ਨੂੰ ਵੀ ਭੂਆ ਤੂੰ ਆ ਜਾ, ਤੇ ਕਹਿੰਦਾ ਹੁਣ ਜਵਾਬ ਕੀ ਦੇਵਾਂਗੇ ਜਦੋਂ ਭੂਆ ਆਉਂਦੀ ਹੈ।
ਹਾਂ।
ਕਹਿੰਦਾ ਚੱਲ ਭੂਆ ਰਾਤ ਲਾ ਜੂਗੀ, ਰੱਖ ਲਾਂਗੇ।
ਅੱਛਾ।
ਰਹਿ ਜੂਗੀ। ਤੇ ਭੂਆ ਮੈਂ ਆ ਬੇਬੇ ਮੈਂ ਕੱਪੜਿਆਂ ਨੂੰ ਕਿਹਾ ਸੀ ਭੂਆ ਦਿਆਂ ਨੂੰ।
ਹਾਂ।
ਤੇ ਮੈਨੂੰ ਕਹਿੰਦੇ ਨਾ ਕਿ ਤੁਸੀਂ ਕਿ ਕੋਲੋਂ ਦੇ ਦਿਓ।
ਲੈ ਇੱਥੋਂ ਲੈ ਆਵਾਂਗੇ ਤੇਰੀ ਭੂਆ ਦੇ ਤਾਂ।
ਕਿੱਥੋਂ?
ਆਪਣੇ ਆਉਂਦੇ ਮੌੜਾਂ ਵਾਲੇ।
ਅੱਛਾ, ਤੇ ਰਾਜਵੀਰ ਦਾ?
ਰਾਜਵੀਰ ਦਾ ਮਾਨਸਾ ਲੈ ਆਊਗੀ ਤਾਂ ਆਪ ਜਾ ਕੇ।
ਬੇਬੇ।
ਹਾਂ।
ਮੈਨੂੰ ਐਂ ਦੱਸ, ਭੂਆ ਹੋਰ ਘਰ ਦੀ ਧੀ ਹੈ ਤੇ ਰਾਜਵੀਰ ਇਸ ਘਰ ਦੀ ਧੀ ਹੈ?
ਉਹ ਬੁੜੀਆਂ ਨੂੰ ਤਾਂ ਹੀ ਹੁੰਦਾ ਗਾ ਫਿਰ ਜੇ
ਬੇਬੇ ਕਿਉਂ ਫਰਕ ਰੱਖਦੀਆਂ, ਕਾਹਤੋਂ ਫਰਕ ਕਰਦੀਆਂ ਭੂਆ ਤੇ ਭੈਣ ਚ? ਜਦੋਂ ਤੂੰ ਭੈਣ ਮੰਡੀਓਂ ਲੈ ਕੇ ਆਊਗੀ ਸੂਟ, ਤੇ ਜੇ ਅਸੀਂ ਦੋਨੇ ਜਾਣੇ ਜਾ ਕੇ ਲਿਆ ਦਈਏ ਭੂਆ ਦਾ ਤੇ ਭੈਣ ਦਾ।
ਤੁਸੀਂ ਕਿੱਥੇ ਪਕਾਈ ਕਰਦੇ ਫਿਰੋਂਗੇ, ਮੈਂ ਤਾਂ ਇਹ ਕਹਿਣੀ ਆ, ਹੁਣ ਉੱਥੇ ਮੌੜਾਂ ਵਾਲੇ ਮਾੜੇ ਹੁੰਦੇ ਆ।
ਬੇਬੇ ਮੈਂ ਸਭ ਜਾਣਦੀ ਆ ਤੇਰੀਆਂ ਗੱਲਾਂ।
ਇਹ ਹਜ਼ਾਰ ਹਜ਼ਾਰ ਵਾਲੇ ਵੀ ਹੁੰਦੇ ਆ ਇਹਨਾਂ ਕੋਲੇ।
ਅੱਛਾ, ਭੂਆ ਨੂੰ ਸੇਲ ਵਾਲਾ ਸੂਟ ਤੇ ਭੈਣ ਨੂੰ ਮੰਡੀ ਵਾਲਾ ਸੂਟ। ਭੈਣ ਮਾਨਸਾ ਤੋਂ ਪਸੰਦ ਕਰਕੇ ਲੈ ਜਾਊਗੀ ਤੇ ਫਿਰ ਭੂਆ ਨਹੀਂ ਪਸੰਦ ਕਰ ਸਕਦੀ? ਭੂਆ ਨੂੰ ਲੈ ਜਾਂਗੇ।
ਭੂਆ ਨੂੰ ਬਥੇਰੇ ਦੇਤੇ ਸੀਗੇ ਦਾਦੀ ਨੇ ਤੇਰੀ ਨੇ, ਹੁਣ ਭੈਣ ਨਾਲ ਰਲ ਗਈ।
ਨਾ ਫਿਰ ਜੇ ਦਾਦੀ ਨੇ ਦਿੱਤੇ, ਹੁਣ ਤੈਂ ਨਹੀਂ ਦੇਣੇ?
ਫਿਰ ਹੁਣ ਦੇ ਦਿਆਂਗੇ, ਹੁਣ 800-900 ਦਾ ਸੂਟ ਮਾੜਾ ਹੈ?
ਮੰਡੀਓਂ ਲਿਆ ਦੇ, ਮੈਨੂੰ ਤਾਂ ਕੀ ਹੈ, ਤੁਸੀਂ ਲਿਆਉਣੇ ਮੰਡੀਓਂ ਲੈ ਆ ਜੇ ਇੱਥੇ ਦੇ।
ਆ ਤੈਨੂੰ ਤਾਂ ਕੀ ਹੈ, ਪਹਿਲਾਂ ਤਾਂ ਤੇਰੇ ਮੁੰਡੇ ਨੇ ਜਵਾਬ ਦਿੱਤਾ, ਉਹ ਤਾਂ ਕਹਿੰਦਾ ਬੇਬੇ ਨੂੰ ਪੁੱਛ ਲੈ, ਬੇਬੇ ਵਗ ਜੇ, ਉਹ ਵੀ ਕਹਿੰਦਾ ਇੱਥੋਂ ਲਿਆਓ ਡੀਪੂ ਚੋਂ। ਫਿਰ ਐਂ ਕਰ, ਚੱਲ ਮੌੜਾਂ ਵਾਲੇ ਜੇ ਆ ਰਹੇ ਹੈਗੇ, ਵਗ ਚੱਲਦੀਆਂ, ਰਾਜਵੀਰ ਦਾ ਵੀ ਇੱਥੋਂ ਲਿਆਵਾਂਗੇ, ਜਾ ਚੱਲ।
ਰਾਜਵੀਰ ਦਾ ਤਾਂ ਉਹਦੇ ਆਏ ਤੋਂ ਲੈਤਾ ਜਾਊਗਾ ਹੁਣ। ਐ ਰਾਜਵੀਰ ਆਪਦੇ ਪਸੰਦ ਦਾ ਲਊਗੀ, ਆਪਣੇ ਪਸੰਦ ਦਾ ਕਿਉਂ ਲੈਂਦੀ ਹੈ?
ਬੇਬੇ ਫਰਕ ਕਾਹਤੋਂ ਰੱਖਦੀ ਐ, ਮੈਨੂੰ ਐ ਤਾਂ ਦੱਸ ਦੇ ਕਾਰਨ ਕੀ ਐ?
ਨਾ ਤੇ ਆ ਗਈ ਮਾਨਸਾ ਤੋਂ ਬਿਸਕੁਟ ਕਢਾ ਲਿਆਇਓ, ਨਾ ਤੇ ਛੂਟ ਲੈ ਆਇਓ ਰਾਜਵੀਰ ਦਾ।
ਅੱਛਾ, ਰਾਜਵੀਰ ਨੂੰ ਤਾਂ ਬਿਸਕੁਟ ਵੀ ਦੇ ਦਈਏ।
ਤੇ ਹੋਰ ਹੋਣਾ।
ਤੇ ਭੂਆ ਨੂੰ?
ਭੂਆ ਲੈ ਜੂ ਵਿੱਚੋਂ ਸਿਰ।
ਸ਼ੇਰ ਕਾਹਨੂੰ, ਭੂਆ ਖਾਤਰ ਤਾਂ ਪਾਈਏ ਲੈ ਦੇਣੇ। ਐ ਕਰ, ਤੁਰੀ ਜਾ ਉਹ ਤੇ ਵਗ ਜਾ, ਦੁਕਾਨ ਤੇ ਵਗ ਜਾ, ਇੱਕ ਪੈਕਟ ਤਾਂ ਭੂਆ ਨੂੰ ਬਿਸਕੁਟਾਂ ਦਾ ਲਿਆ ਦੇ ਉੱਥੋਂ ਫੜ ਕੇ 20 ਰੁਪਈਆਂ ਵਾਲਾ, ਤੇ 100 200 ਵਾਲਾ ਉੱਥੋਂ ਸੇਲ ਚੋਂ ਛੂਟ ਲਿਆ ਦੇ, ਉਹੀ ਦੇ ਦਿਆਂਗੇ।
ਨਹੀਂ, ਤੂੰ ਤਾਂ ਉਹ ਕਰੀ ਜਾਂਦੀ ਹੈਗੀ।
ਉਹੀ ਕਰੀ ਜਾਨੀ? ਉਹੀ ਕਿਉਂ ਕਰਦੀ ਆਂਗੀ?
ਆਹੋ,
ਉਹੀ ਕੋਈ ਨਹੀਂ ਕਰਦੀ। ਮੈਂ ਤੈਨੂੰ ਦੱਸਾਂ, ਜਿਹੜਾ ਤੈਨੂੰ ਦਿੱਤਾ ਸੀ ਨਾ ਮੇਰੀ ਮਾਂ ਨੇ ਛੂਟ, ਜਮਾ ਨਾ ਸਮਿਆ ਤੂੰ, ਜਮਾ ਨਾ ਪਾ, ਮੈਂ ਭੂਆ ਨੂੰ ਉਹ ਦੇ ਦੂੰਗੀ। ਸੇਲ ਵਾਲੇ ਤਾਂ ਮੈਂ ਦੇਣ ਨਹੀਂ ਦਿੰਦੀ ਬੇਬੇ।
ਚੱਲ ਤੂੰ ਦੇ ਦੇ ਜਿਹੜੇ ਦੇਣੇ ਆ ਆਪਦੀ ਮਰਜ਼ੀ ਨਾਲ।
ਆਹੋ, ਤੇਰੇ ਵਾਲਾ ਲਾ ਦੂੰਗੀ, ਮੈਂ ਕੱਢਦੀ ਆਂ ਜਾ ਕੇ।
ਮੇਰੇ ਆ ਕੇ ਲਾ ਦੇਂਗੀ ਤੂੰ, ਹੋਰ ਲਿਆ ਕੇ ਦੇ ਦੇ।
ਨਾ ਹੋਰ ਕਿੱਥੋਂ ਲਿਆ ਕੇ ਦੇ ਦਿਆਂ? ਉਹ ਤਾਂ ਅਸੀਂ ਮੰਡੀੋਂ ਲਿਆਂਦਾ ਹੈ। ਆਪਦੇ ਵੇਲੇ ਐ ਕਰਦੀ ਐ ਨਾ।
ਨਹੀਂ, ਮੰਡੀ ਆਏ ਤੇ ਕਿੱਥੇ, ਉਹ ਚ ਕਿਹੜਾ ਫਰਕ ਹੈ?
ਮੈਂ ਰੱਖੜੀ ਬੰਨਣ ਗਈ ਸੀ, ਮੇਰੀ ਮਾਂ ਨੇ ਮਾਨਸਾ ਤੋਂ ਲਿਆ ਕੇ ਦਿੱਤੇ ਨੇ, ਤੇਰਾ ਨਾਲੇ ਮੇਰਾ, ਤੇ ਫਿਰ ਉਹ ਤੈਨੂੰ ਹੁਣ ਆਏ ਐ ਵੀ ਉਹ ਤਾਂ ਮਹਿੰਗਾ ਸੂਟ ਆ, ਉਹ ਨਾ ਲਾ।
ਲੈ ਚੰਗਾ, ਤੈਨੂੰ ਤਾਂ ਆਪਦੇ ਪੇਕਿਆਂ ਦੇ ਸੂਟ ਦੀ ਅੱਤ ਦੀ ਆ।
ਲਾਉਂਗੀ ਮੈਂ ਤਾਂ। ਤੂੰ ਹੋਰ ਲਿਆਈ? ਤੂੰ ਐ ਕਰੀ ਮੈਂ ਬੇ, ਤੂੰ ਸੇਲ ਚੋਂ ਲਿਆਈ, ਤੂੰ ਤਾਂ ਸੇਲ ਵਾਲੇ ਪਾ ਲਾਨੀ ਐ।
ਲਾ ਦੇ, ਲਾ ਦੇ, ਲਾ ਦੇ। ਕੋਈ ਨੀ, ਮੈਂ ਤਾਂ ਨਾ ਸਮਾਉ ਤਾਂ ਵੀ ਸਰਜੂ। ਭੂਆ ਨੂੰ ਲਾ ਦੇ, ਲਾ ਦੇ।
ਭੂਆ ਨੂੰ ਤਾਂ ਮੈਂ ਲਾਉਂਗੀ।
ਭੂਆ ਨਾ ਤੇਰੀ ਰੁੱਸ ਜੇ। ਭੂਆ ਨੂੰ ਤਾਂ ਮੈਂ ਲਾਉਂਗੀ। ਭੂਆ ਦੀ ਬਣਿਆ ਰਹਿੰਦੀ ਹੈ ਇਹਨੂੰ ਤਾਂ, ਭੂਆ ਭੂਆ ਭੂਆ, ਪਤਾ ਨਹੀਂ ਕੀ ਭੂਆ ਇਹਨੂੰ ਖੱਖੜੀਆਂ ਦੇ ਕੇ ਜਾਂਦੀ ਹੈ।
ਨੀਰਾ ਦਾ ਪਾਤਾ ਪਰੇ, ਕੰਮ ਨਿਬੜਿਆ ਨੀਰੇ ਦਾ ਤਾਂ।
ਕੀ ਕਰੀ ਜਾਂਦਾ ਕਰ ਲਾ
ਮੈਂ ਨੀਰਾ ਜਿਹਾ ਪਾਇਆ ਸੀ, ਨੀਰਾ ਦਾ ਪਾਤਾ ਮੱਝਾਂ ਨੂੰ।
ਪਾਇਆ।
ਤੁਸੀਂ ਗਈਆਂ ਨੇ ਕਹਿੰਦੇ ਸੀ ਕੱਪੜੇ ਲੈਣ ਜਾਂ ਮਾਨਸਾ ਜਾਵਾਂਗੇ, ਹਰਪ੍ਰੀਤ ਤਾਂ ਕਹਿੰਦੀ ਸੀ।
ਮਾਂ ਹੀ ਕਰੀ ਜਾਂਦੀ ਹੈ। ਮੈਂ ਆਖਿਆ ਸੀ, ਮੈਂ ਕਿਹਾ ਇੱਥੋਂ ਲੈ ਆਵਾਂਗੇ ਕੱਪੜੇ ਮੌੜਾਂ ਤੋਂ।
ਉਹ ਮੈਂ ਤਾਂ ਆਪ ਆਖਿਆ ਸੀ, ਉਹ ਆਪਣੇ ਦੁਕਾਨ ਹੀ ਭਾਰੀ ਭੂਰੀ ਰਾਮ ਕਹਿੰਦੇ ਮੈਂ ਹੋਣਾ ਜੋ ਲਿਆ ਆਉਂਦੇ ਨੇ, ਮੈਨੂੰ ਕਿਹਾ ਸੀ ਵੀ ਸਾਡੇ ਕੱਪੜਾ ਲੈ ਜਾਇਆ ਕਰੋ।
ਹਾਂ, ਉਹ ਕਹਿੰਦੀ ਹੈ ਕਿ ਤੇਰਾ ਸੂਟ ਆਏਗਾ, ਮੈਂ ਲਿਆਈਆਂ ਦੇ ਪੇਕਿਆਂ ਤੋਂ, ਮੈਂ ਤਾਂ ਉਹ ਦਿੰਨੀ ਆ ਭੂਆ ਨੂੰ।
ਉਹ ਫਿਰ ਵਧੀਆ ਸਮਾਂ ਦੀ, ਉਹ ਮੈਂ ਕਹਿੰਦਾ ਦੇ ਦਿਓ, ਫਿਰ ਕੀ ਗੱਲ ਹੈ, ਘਰੇ ਵੀ ਪਈ ਰਹਿੰਦੇ ਨੇਗੇ।
ਦੇ ਦਿਆਂ ਦੇ ਫਿਰ, ਮੈਨੂੰ ਤਾਂ ਕੀ ਹੈਗਾ, ਕਿਸੇ ਨੂੰ ਦੇ ਦਿਓ ਕੋਈ।
ਫਿਰ ਉਹ ਨਾਰਾਜ਼ ਜੇ ਕੋਈ ਹੋਈ ਜਾਂਦੀ ਗੱਲ ਮੈਨੂੰ ਸਮਾਰ ਕੇ ਨਾ ਤਾਂ ਗੱਲ ਦੱਸਦੀ ਤੁਸੀਂ ਖੁੱਲ ਕੇ, ਕੀ ਗੱਲ ਹੈ?
ਉਹ ਤਾਂ ਆਈ ਸੀ, ਲੀੜਿਆਂ ਦੀ ਗੱਲ ਹੀ ਸੀ। ਮੈਂ ਕਿਹਾ ਇੱਥੇ ਲਿਆ ਕੇ ਦੇ ਦਿੰਦੇ, 5-500 6-600 ਵਾਲੇ ਵਧੀਆ ਪਏ ਆ।
ਉਹ ਜਿਵੇਂ ਉਹ ਕਹਿੰਦੇ ਤੂੰ ਉਵੇਂ ਜ਼ਿਕਰ ਕਰ ਲੈ, ਫਿਰ ਕੀ ਗੱਲ ਹੈ ਜ਼ਿਕਰ?
ਆ ਤੂੰ ਨਾ ਉਹ ਸਮਝਾਈ।
ਮੈਂ ਉਹਨੂੰ ਕੀ ਸਮਝਾਵਾਂ, ਮੇਰੇ ਤੋਂ ਕਿਹੜਾ ਸਮਝਦੀ ਆ। ਹੁਣ ਤਾਂ ਮੈਨੂੰ ਘੰਟਾ ਦਾ ਮੱਥਾ ਮਾਰ ਕੇ ਗਿਆ ਉਹਦੇ ਨਾਲ। ਉਹ ਤਾਂ ਮੈਨੂੰ ਐਂ ਕਹਿੰਦੀ ਸੀ ਕਿ ਮਾਨਸਾ ਚੱਲ ਮੇਰੇ ਨਾਲ, ਮੈਂ ਇੱਥੋਂ ਮਾਨਸਾ ਮੂਨਸਾ ਨਹੀਂ ਮੈਂ ਜਾਇਆ ਜਾਂਦਾ, ਗਰਮੀ ਬੜੀ ਹੈਗੀ।
ਮਾਨਸਾ ਮੈਂ ਕਿਹਾ ਰਾਜਵੀਰ ਆਈ ਤੇ ਬਿਸਕੁਟ ਕਢਾ ਲਿਆਵਾਂਗੇ, ਨੇ ਉਹ ਤੋਂ ਲੀੜੇ ਲਿਆ ਦਿਆਂਗੇ। ਅਖੇ ਉਹਨੂੰ ਤਾਂ ਤੂੰ
ਹਾਂ, ਨਾਲੇ ਆਪਦੇ ਭੈਣ ਆਪਦੇ ਪਸੰਦ ਦੇ ਲਿਆ ਆਉਂਦੀ।
ਅਖੇ ਭੂਆ ਨੂੰ ਨੀ ਤੁਸੀਂ ਆਪਦੇ ਪਸੰਦ ਦੇ ਦਿੰਦੇ। ਲੈ ਭੂਆ ਨੂੰ ਹੁਣ ਦੱਸ ਵੀ।
ਉਹਦਾ ਭੂਆ ਦਾ, ਇਹਨੂੰ ਭੂਆ ਦਾ ਬਾਹਲਾ ਹੋਇਆ ਪਿਆ, ਪਤਾ ਨਹੀਂ ਕੀ ਇਹਨੂੰ ਕੀ ਭੂਆ ਨੇ ਤੇ ਕੀ ਸਿਰ ਚ ਪਾਇਆ ਹੈਗਾ, ਭੂਆ ਭੂਆ ਕਰੀ ਜਾਂਦੇ ਸਾਰਾ ਦਿਨ।
ਹਾਂ ਲੈ, ਭੂਆ ਤੈਨੂੰ ਕੀ ਦੇ ਕੇ ਜਾਂਦੀ ਹੈ ਕੁਛ?
ਪਤਾ ਨਹੀਂ ਇਹਦਾ ਕਿਹਾ ਆ ਦਿਮਾਗ ਹੈਗਾ ਇਹ, ਕਿਵੇਂ ਮਰਜ਼ੀ ਕਰ ਲਓ, ਮੈਥੋਂ ਨੀਗਾ ਤੁਹਾਡੇ ਮਸਲੇ ਚ ਆਇਆ ਜਾਂਦਾ ਸੂਟਾਂ ਸਾਟਾਂ ਵਾਲੇ ਚ।
ਚੰਗਾ ਜਾ, ਆਪੇ ਜੇ ਪੈਸੇ ਦੇਣੇ ਪਏ ਉਦੋਂ ਪਤਾ ਲੱਗੂ, ਜਿਹੇ ਮਰਜ਼ੀ ਆ ਲੈ ਆਵੇ, ਦੋਨਾਂ ਦੇ ਮੰਡੀੋਂ ਹੀ ਲੈ ਆ ਮਾਨਸਾ ਤੋਂ ਕਹਦੇ, ਮੈਂ ਤਾਂ ਹੀ ਕਹਿ ਦੂੰ ਉਹਨੂੰ, ਮੇਰਾ ਸੂਟ ਨਾ ਦੇਈਂ, ਆਦੇ ਮਾਨਸਾ ਤੋਂ ਲਿਆ ਦੇ, ਭੂਆ ਨੂੰ ਲਿਆ ਦੇ ਨੇ, ਭੂਆ ਦੀਆਂ ਨੂੰਹਾਂ ਨੂੰ ਲਿਆ ਦੇ, ਸਾਰੇ ਟੱਬਰ ਨੂੰ ਲਿਆ ਦੇ, ਜੇ ਤੈਨੂੰ ਭੂਆ ਦਾ ਹੇਜ ਆਉਂਦਾ। ਮੇਰੀ ਕੁੜੀ ਨੂੰ ਮੈਂ ਤਾਂ ਇੱਥੋਂ ਹੀ ਲਿਆ ਕੇ ਦੇ ਦੂੰਗੀ, ਉਹਨੂੰ ਲਿਆ ਦੇ ਵਾਲੇ ਚੰਗੇ।
ਰੱਖੜੀ ਬੰਨਣ ਤਾਂ ਮੈਂ ਆ ਗਈ। ਮੇਰੇ ਤਾਂ ਜਿਉਂ ਜਿਉਂ ਘਰ ਨੇੜੇ ਆਉਂਦਾ, ਜਿਉਂ ਜਿਉਂ ਭਰਾ ਜ਼ਿਆਦਾ ਆਉਂਦਾਗਾ। ਭੈਣ ਭਾਈ ਦੀ ਉਹ ਰਿਸ਼ਤਾ ਹੁੰਦਾ ਹੈ ਤਾਂ ਰੱਖੜੀ ਤਾਂ ਭਾਈ ਦੀ ਹੁੰਦੀ ਹੈਗੀ। ਚੱਲ ਭਤੀਜਾ ਹੈਗਾ, ਭਤੀਜ ਨੂੰਹ ਹੈਗੀ ਆ ਜਿਹੜੀ ਉਹ ਬੈਠੀ ਉਹ ਨੱਕ ਬੁੱਲ ਕੱਢੂਗੀ।
ਆ ਗਈ ਆ, ਆਉਂਦੇ ਮੂੰਹ ਚੱਕੀ ਕਿਵੇਂ ਆ?
ਠੀਕ ਆ ਬਾ, ਕੀ ਮੈਂ ਬੁਰਡ ਬੁਰਡ ਜਿਹਾ ਕਰੀ ਜਾਨੀ ਆ?
ਆ ਬੰਦਿਆਂ ਦੀ ਸੀ, ਮੈਂ ਕਿਹਾ ਲੱਗੀਆਂ ਨੀ ਤੋਰੀਆਂ ਜੀਆਂ, ਪਤਾ ਨੀ ਕੀ ਹੋਇਆ ਪਿਆ ਹੈਗਾ।
ਲੱਗੀਆਂ ਨੀ?
ਨਾ ਵੀ ਕੋਈ ਦਾਲ ਨੀ ਲੱਗਦੀ, ਪਤਾ ਨੀ ਐਤਕੀ ਗਰਮੀ ਸੀ ਤਾਂ ਨੀ ਲੱਗਦੀ।
ਫਿਰ ਤਾਂ ਦਾਲ ਪਾਣੀ ਬਿਨਾਂ ਬਾਹਲਾ ਔਖਾ ਹੋ ਗਿਆ।
ਹੋਰ ਔਖਾ ਹੀ ਹੋਇਆ ਪਿਆ ਦਾਲ ਪਾਣੀ ਬਿਨਾਂ, ਜੇ ਕੋਈ ਭੈਣ ਭਾਈ ਆ ਜਾਂਦਾ ਤਾਂ ਮੁੱਲ ਲਿਆਉਣੀ ਪੈਂਦੀ ਹੈ ਸਬਜ਼ੀ।
ਹੋਰ ਕੀ ਆ, ਚੱਲ ਮੁੱਲ ਤਾਂ ਫਿਰ ਲਿਆਉਣੀ ਪੈਂਦੀ ਹੈ ਜਦੋਂ ਕੋਈ ਆ ਜਾਂਦਾ।
ਹਾਂ ਹੋਰ।
ਚੱਲ ਮੈਂ ਤਾਂ ਖਾਂਦੀ ਨੀ ਰੋਟੀ, ਤੂੰ ਤਾਂ ਸੁਣਾਉਣ ਜੇ ਲੱਗ ਗਈ ਵੀ ਦਾਲ ਪਾਣੀ ਮੁੱਲ ਲਿਆਉਣਾ ਪੈਂਦਾ।
ਲੈ ਹੁਣ ਤੂੰ ਕਿਹੜਾ ਕੱਲੀ ਖਾਵੇਂਗੀ, ਸਾਰੇ ਖਾਵਾਂਗੇ ਦਾਲ ਪਾਣੀ ਤਾਂ। ਹਰ ਵੀ ਤਾਂ
ਹੁਣ ਤਾਂ ਮੈਂ ਖਾ ਕੇ ਤੁਰੀ ਆਂ, ਰੋਟੀ ਟੁੱਕ ਤਾਂ ਖਾ ਕੇ ਘਰੋਂ ਤੁਰੀ ਆਂਗੀ।
ਰੋਟੀ ਤਾਂ ਖਾਣੀ ਆ ਹੁਣ, ਰੋਟੀ ਤਾਂ ਅਗਲਾ ਸੱਤ ਬਗਾਨਿਆਂ ਨੂੰ ਖਵਾਉਂਦਾ, ਤੂੰ ਤਾਂ ਘਰ ਦਿੱਤੀ ਆ ਨਾ। ਤੂੰ ਹੁਣ ਰੱਖੜੀ ਬੰਨਣ ਆਈ ਆ?
ਰੱਖੜੀ ਬੰਨਣ ਆਈ ਆਂ, ਜਿਉਂ ਜਿਉਂ ਘਰ ਨੇੜੇ ਆਈ ਗਿਆ ਤੇ ਜਿਉਂ ਜਿਉਂ ਮੇਰੇ ਤਾਂ ਭਾਈ ਜ਼ਿਆਦਾ ਆਈ ਗਿਆ, ਮੇਰੇ ਤਾਂ ਉਹੀ ਗੱਲ ਰੋਣ ਨਿਕਲ ਗਿਆ ਇੱਥੇ ਆ ਕੇ।
ਅੱਛਾ, ਫੇਰ ਹੁੰਦਾ ਹੀ ਆ ਭਾਈ ਆਦੇ ਭੈਣ ਭਾਈ ਦਾ।
ਹਾਂ। ਹੋਰ ਭੈਣ ਭਾਈ ਦੀ ਰੱਖੜੀ ਦਾ ਤਾਂ ਉਹੀ ਗੱਲ ਰਿਸ਼ਤਾ ਹੀ ਅੱਡ ਹੁੰਦਾਗਾ ਹਨਾ।
ਹਾਂ, ਰਿਸ਼ਤਾ ਹੀ ਅੱਡ ਹੁੰਦਾ।
ਹਾਂ।
ਤੇ ਫਿਰ ਤੂੰ ਕੋਈ ਕੇਲੇ ਕੁਲੇ ਲੈ ਕੇ ਨਹੀਂ, ਇਕੱਲਾ ਡੱਬਾ ਜੇ ਲਈ ਆਉਣੀ ਆ?
ਰੱਖੜੀ ਤੇ ਤਾਂ ਮਠਿਆਈ ਹੁੰਦੀ ਹੈਗੀ, ਕੇਲੇ ਨਹੀਂ ਲਿਆਉਂਦੇ ਹੁੰਦੇ ਨਾਲੇ।
ਲੈ ਦੇਖ ਲੈ, ਕੱਲੇ ਲੱਡੂ ਲੈ ਕੇ ਆ ਗਈ।
ਲੱਡੂ ਕਹਾਂਗੇ, ਬਰਫੀ ਲਿਆਂਦੀ ਹੈਗੀ।
ਅੱਛਾ, ਬਰਫੀ ਲਿਆਈ ਐ, ਕਾਹਦੀ ਆ?
ਹਾਂ, ਤੂੰ ਤਾਂ ਕੇਲੇ ਖਾਣ ਨੂੰ ਜੀ ਕਰਦਾ ਤੇਰਾ ਹਨਾ।
ਹਾਂ, ਫਿਰ ਹੁਣ ਤਾਂ ਕੇਲੇ ਖਾ ਲੈਂਦੇ, ਮੈਂ ਕਿਹਾ ਨਾ ਹੁੰਦੇ ਦੋ ਚਾਰ ਕੇਲੇ ਤਾਂ ਲਿਆਉਂਦੀ ਕੋਈ 50 ਰੁਪਈਆਂ ਦੇ।
ਕੋਈ ਨੀ, ਇੱਥੋਂ ਮੰਗਾ ਕੇ ਦੇ ਦੂੰਗੀ ਮੈਂ ਤੈਨੂੰ।
50 ਰੁਪਏ ਦੇ ਪੁੱਤ ਦੇ ਕਿੱਲੋ ਕੇਲੇ ਦੇ ਆਂਦੇ ਹੁੰਦਾ, 50 ਰੁਪਏ ਮੈਨੂੰ ਲਾ ਸਕੀ ਤੂੰ।
ਕੇਲੇ ਲੈ, ਤੂੰ ਤਾਂ ਉਹੀ ਗੱਲ ਲੜਾਈ ਵਾਲੀ ਨੀ, ਮਠਿਆਈ ਹੁੰਦੀ ਹੈ ਕਿ ਰੱਖੜੀ ਤੇ ਤੂੰ ਤਾਂ ਕਦੇ ਗਈ ਨੀ ਬੰਨਣ, ਤੈਨੂੰ ਤਾਂ ਨੀ ਪਤਾ।
ਮੈਂ ਕਿਉਂ ਨਹੀਂ ਗਈ, ਮੈਂ ਤਾਂ ਬਥੇਰਾ ਬੰਨ ਕੇ ਆਉਣੀ ਆ।
ਫਿਰ ਕੇਲੇ ਨੀ ਲਿਜਾਂਦੇ ਹੁੰਦੇ, ਮਠਿਆਈ ਬਰਫੀ ਬੁਰਫੀ ਜਾਂ ਲੱਡੂ ਇਹੋ ਜਿਹਾ ਕੁਛ ਲਿਆਉਂਦੇ ਹੁੰਦੇ ਹੈਗੇ।
ਸਾਰਾ
ਫਿਰ ਮੈਂ ਤਾਂ ਬਰਫੀ ਲਿਆਈ ਆ ਹੁਣ, ਨਾਲੇ ਚਾਂਦੀ ਦੀ ਰੱਖੜੀ ਲਿਆਈ ਆ ਭਤੀਜੇ ਖਾਤਰ।
ਫਲ ਚੰਗਾ ਹੁੰਦਾ ਹੈਗਾ, ਫਲ ਵੀ ਨਾਲ ਲਿਆਉਂਦੇ ਹੁੰਦੇ ਆ।
ਕੋਈ ਨੀ, ਫਲ ਇੱਥੋਂ ਮੰਗਾ ਲਾਂਗੇ, ਰੇਹੜੀਆਂ ਹੈ ਲੱਗੀਆਂ ਪਈਆਂ ਉੱਥੇ ਅੱਡੇ ਤੇ।
ਇੱਧਰ ਦੀ ਆ ਜਾ, ਪੌੜੀਆਂ ਉੱਤੋਂ ਦੀ ਕਿੱਥੇ ਚੜੇਂਗੀ?
ਚੱਲ ਕੋਈ ਨੀ, ਮੈਂ ਤਾਂ ਚੜ੍ਹ ਹੀ ਜਾਂਦੀ। ਚੱਲ ਚੱਲ ਇੱਧਰ ਦੀ ਵਗ ਚੱਲ। ਕੀ ਲੱਤ ਦੁਖਦੀ ਆ ਤੇਰੀ?
ਹੋਰ ਆ, ਮੈਥੋਂ ਚੜਿਆ ਨੀ ਜਾਂਦਾ ਪੌੜੀਆਂ।
ਤੇ ਗੁਰਲਾਲ ਘਰੇ ਹੈਗਾ?
ਘਰੇ ਹੀ ਅਗਰ ਲਾਲ ਤਾਂ।
ਅੱਛਾ।
ਉਹ ਤੇਰੀ ਭਤੀਜ ਨੂੰ ਲਾਡਲੀ ਡਿੱਕੀ ਜਾਂਦੀ ਤੈਨੂੰ, ਤੜਕੇ ਦੀ ਲੱਗੇ ਭੂਆ ਆਊਗੀ, ਭੂਆ ਆਊਗੀ।
ਅੱਛਾ, ਡੀਕੀ ਜਾਂਦੇ ਮੈਨੂੰ ਤਾਂ ਇਸ ਮੈਨੂੰ ਕੋਈ ਯਾਦ ਹੀ ਨਹੀਂ ਕਰਦਾ।
ਹੋਰ ਜੇ ਤੂੰ ਨੀ ਯਾਦ ਕਰਦੀ ਤਾਂ ਕੋਈ ਵੀ ਨੀ ਕਰਦਾ।
ਲੈ ਯਾਦ ਕਿਉਂ ਨਹੀਂ ਕੀਤਾ? ਜੇ ਮੈਨੂੰ ਯਾਦ ਸੀ ਤਾਂ ਫੇਰ ਹੀ ਆਈ ਆ ਮੈਂ ਰੱਖੜੀ ਬੰਨਣ।
ਉਹ ਤਾਂ ਤੈਨੂੰ ਲੀੜਿਆਂ ਦੀ ਮਾਰੀ ਆ ਗਈ, ਤੇ ਨਾ ਲੀੜਿਆਂ ਦੀ ਮਾਰੀ ਵੀ ਲਿਆਉਂਗੀ, ਸਮਾ ਕੇ ਪਾ ਲੂੰਗੀ।
ਲੈ ਬਾ ਨਾ ਦੇਈ ਤੇਰੇ ਕੱਪੜਿਆਂ ਤੇ ਨਹੀਂ ਮੈਂ ਬੈਠੀ।
ਹਾਂ, ਉਹ ਤੂੰ ਕਿੱਦਾਂ ਯਾਦ ਕਰਦੀ ਸਾਨੂੰ?
ਨਾ ਦੇਈ ਤੂੰ ਕੱਪੜੇ। ਆਹੋ ਦੇਖ ਲੈ ਲੈ, ਆਉਂਦੀ ਨੂੰ ਲੱਗ ਜਾ ਕਰ ਲੜਨਾ, ਨਾ ਤੂੰ ਖੈਰ ਨਾ ਸੁੱਖ, ਨਾ ਤੂੰ ਕੋਈ ਚਾਹ ਨਾ ਕੋਈ ਪਾਣੀ। ਨਹੀਂ ਲਿਜਾਂਦੀ ਕੱਪੜੇ, ਜਿਹੜਾ ਮੈਨੂੰ ਸੂਟ ਦੇਊਗੀ ਹਰਪ੍ਰੀਤ ਤੈਨੂੰ ਦੇ ਦੂੰਗੀ, ਤੂੰ ਸਮਾ ਲਈ।
ਮੈਨੂੰ ਕਹੋ ਦਿੰਦੀ ਆ ਉਹ, ਤੈਨੂੰ ਲਿਆਊਗੀ ਵਧੀਆ।
ਚੱਲ ਦੇਣਾ ਹੀ ਆ ਫਿਰ, ਮੈਂ ਤਾਂ ਰੱਖੜੀ ਬੰਨਣ ਆਈ, ਮੈਨੂੰ ਤਾਂ ਦੇਊਗੀ।
ਤੈਨੂੰ ਸੰਗ ਨਹੀਂ ਆਉਂਦੀ? ਕੱਢਿਆ ਕੁੱਢਿਆ ਸੂਟ ਪਾ ਲੈਂਦੀ ਐ, ਬੁੜੀ ਤਾਂ ਹੋ ਰਹੀ ਐ।
ਲੈ ਕੋਈ ਸੰਗ ਨਹੀਂ ਆਉਂਦੀ ਕਿ ਕੁੜੀ ਤਾਂ ਕੁੜੀ ਹੀ ਹੁੰਦੀ ਹੈਗੀ, ਉਹੀ ਗੱਲ ਪੈਕਾਂ ਦੀ ਤਾਂ ਬੁੜੀ ਹੁੰਦੀ ਆ।
ਪੇਕਾਂ ਦੀ ਤਾਂ ਕੁੜੀ ਹੁੰਦੀ ਐ, ਬੁੜੀ ਤਾਂ ਹੋ ਰਹੀ ਐ ਹੁਣ ਤੂੰ।
ਫਿਰ ਪੈਕਿਆਂ ਉਹੀ ਗੱਲ, ਕੁੜੀ ਤਾਂ ਪੈਕਿਆਂ ਦੀ ਹੁੰਦੀ ਆ, ਭਾਵੇਂ ਬੁੜੀ ਹੋ ਜੇ।
ਧੋਲੇ ਤਾਂ ਆ ਰਹੇ ਤੇਰੇ। ਕੱਢਾ ਸੂਟ ਪਾ ਕੇ ਆਵੇ ਹੈ।
ਫੇਰ ਕੀ ਹੁੰਦਾ, ਕੱਢੇ ਤੇਰੇ ਇੱਕ ਕੱਢੇ ਨਹੀਂ ਪਾਏ ਹੁੰਦੇ।
ਲੈ ਮੈਂ ਤਾਂ ਸਾਫ਼ ਪਾਇਆ, ਮੈਂ ਤਾਂ ਕੋਈ ਪਾ ਕੇ ਨਹੀਂ ਜਾਂਦੀ ਕੱਢੇ, ਮੈਂ ਸਾਫ਼ ਪਾ ਕੇ ਲੈ ਜਾਂਦੀ ਆ।
ਤੂੰ ਵੀ ਜਦੋਂ ਪੈਕੇ ਜਾਂਦੀ ਬਥੇਰਾ ਕੱਢੇ ਪਾਉਣੀ ਹੈਗੀ। ਤੂੰ ਤਾਂ ਹਾਂ ਹੀ ਕਿਹਾ ਕਰ, ਬਸ ਨਜ਼ਰਾਂ ਲਾਉਣ ਤੇ ਰਿਹਾ ਕਰ। ਮੈਂ ਤਾਂ ਹੁਣ ਪਾਇਆ ਹੀ ਕਰੂੰਗੀ। ਹੁਣ ਆਹ ਸਰਦਾ ਇੱਕ ਖੱਟਾ ਸੂਟ ਲਈ, ਮੈਂ ਕੱਲ ਨੂੰ ਉਹ ਪਾਉਂਗੀ।
ਤੇ ਗੂੜਾ ਗੂੜਾ ਹੂੰ ਪਾਈ ਫਿਰਦੀ ਐ ਸਰਦਈ ਸਰਦਈ।
ਤੇ ਫੇਰ ਕੀ ਹੋ ਗਿਆ, ਮੈਂ ਕਿਹੜਾ ਬਾਹਲੀ ਬੁੜੀ ਹੈਗੀ।
ਤੇ ਹੋਰ ਹੁਣ ਤੂੰ ਨਿਆਣੀ ਐ?
ਲੈ ਤੈਨੂੰ ਲੱਗਦੀ ਆ ਬੁੜੀ, ਮੈਂ ਤਾਂ ਕੋਈ ਨਹੀਂ, ਹਾਲੇ ਤਾਂ ਮੇਰੀ 45 ਸਾਲ ਦੀ ਉਮਰ ਹੈਗੀ, ਤੇਰੀ 70 ਸਾਲਾਂ ਦੀ ਉਮਰ ਹੈ।
ਲੈ ਦੁੱਧਾਂ ਦੇ ਮੈਲਾ ਦੇ ਆਉਂਦੇ ਹੋਣਗੇ ਤੇਰੇ।
ਤੇਰੇ ਤਾਂ ਵੀ ਫੁੱਲਾਂ ਵਾਲੀ ਚੁੰਨੀ ਲਈ ਹੈਗੀ।
ਨਾ ਤੇ ਦੁੱਧਾਂ ਦੇ ਤਾਂ ਨਹੀਂ ਆਉਂਦੇ ਕਦੇ ਹਜੇ?
ਹਾਂ, ਦੁੱਧ ਦੰਦ ਦੇਖ ਲੈ ਲੈ, ਦੁੱਧ ਦੰਦ ਵਾਲੇ ਨੂੰ ਵਿਆਹ ਤਾਂ ਸੀ ਤੂੰ ਮੈਨੂੰ।
ਹਾਂ ਨਾ ਹੋਵੇ, ਤੂੰ ਕਹਿੰਦੀ ਕਿ ਮੈਂ ਬੁੜੀ ਨਹੀਂ ਹੋਈ।
ਤੇ ਬੁੜੀ ਫਿਰ ਲੈ, ਹਜੇ ਕਿ 45 ਸਾਲ ਦੀ ਆ ਮੈਂ, ਫਿਰ ਬੁੜੀ ਹੋ ਗਈ।
ਚੰਗਾ ਬਸ ਕਰ, ਤੈਨੂੰ ਤਾਂ ਉਹ ਨਹੀਂ ਸੰਗ ਲੱਗਦੀ ਹਜੇ ਗੂੜੇ ਕੱਪੜੇ ਪਾਏ।
ਨਾ ਭੈਣੇ, ਤੂੰ ਤਾਂ ਹੋਰ ਹੀ ਗੱਲਾਂ ਕਰਦੇ, ਮੈਂ ਤਾਂ ਹਰਪ੍ਰੀਤ ਕੋਲ ਜਾਨੀ ਆ।
ਬਾਜਾ ਬਾਜਾ ਡਿੱਕੀ ਜਾਂਦੀ ਆ, ਲੈ ਕੇ ਪਾਈਏ ਦਾ ਡੱਬਾ ਆ ਗਈ, ਬਰਫੀ ਆਇਆ ਕਿ ਮੈਂ ਬਰਫੀ ਲੈ ਕੇ ਆਈ ਹਾਂ। ਦੇਖ ਲੈ ਬਰਫੀ ਲੈ ਕੇ ਆਈ, ਸਾਰਾ ਪਾਈਏ ਦਾ ਡੱਬਾ ਹੈ। ਸਾਰੇ ਕਿਹੜਾ ਕੋਈ ਖਾਊ ਇਹਨੂੰ, ਕਿਹੜਾ ਛੱਡੂ।
ਲੈ ਭੂਆ ਹੈਗੀ, ਮੈਂ ਆਖਿਆ ਪਤਾ ਨਹੀਂ ਕਿਹਦੇ ਨਾਲ ਬੋਲੀ ਨੇ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ? ਲੈ ਫੜਾ ਭੂਆ ਡੱਬਾ।
ਠੀਕ ਆ, ਵਧੀਆ।
ਭੂਆ ਤੇਰੇ ਨਾਲ ਬੋਲਦੀ ਸੀ ਮੇਰੀ ਬੇਬੇ। ਆ ਜਾ ਨਾ, ਬਹਿ ਜਾ, ਆ ਜਾ, ਬਹਿ ਜਾ।
ਇਹ ਤਾਂ ਉਹ ਤਾਂ ਬਾਹਰ ਚੋਂ ਲੱਗੀ ਆ ਬੋਲਣ,
ਲੈ
ਬਾਹਰ ਚੋਂ ਲੱਗੀ ਆ ਬੋਲਣ, ਕਹਿੰਦੀ ਤੂੰ ਤਾਂ ਕੇਲੇ ਫਲੀਆਂ ਨਹੀਂ ਲਿਆਈ, ਤੂੰ ਤਾਂ ਫਲਾਨਾ ਨਹੀਂ ਲਿਆਈ, ਫਲ ਫਰੂਟ ਨਹੀਂ ਲਿਆਈ।
ਹੋਰ ਤਾਂ ਕੋਈ ਕੰਮ ਨਹੀਂ, ਇਹ ਤਾਂ ਹੀ ਕਰਦੀ ਹੁੰਦੀ ਹੈ, ਤੜਕੇ ਦੀ ਮੇਰੇ ਨਾਲ ਵੀ ਐਂ ਬੋਲੀ ਜਾਂਦੀ ਹੈ।
ਅੱਛਾ, ਕਹਿੰਦੀ ਹੁਣ ਤੇਰੇ ਜ਼ਿਆਦਾ ਆ ਗਈਆਂ ਰੱਖੜੀਆਂ, ਐ ਹੋ ਗਿਆ, ਬਾਹ ਹੋ ਗਿਆ, ਤੇ ਸਬਜ਼ੀ ਨਹੀਂ ਲੱਗਦੀ ਕਿ ਸਾਡੇ ਤਾਂ।
ਆਹੋ। ਲੈ ਫਿਰ
ਲੈ
ਉਹੀ ਭੂਆ ਲੱਗ ਜਾਂਦੀ ਆਦਤ ਹੈ ਇਹਨੂੰ ਸੁਣਾਈ ਕਰਨ ਦੀ ਵੀ ਕਿਤੇ ਹਰਪ੍ਰੀਤ ਭੂਆ ਨੂੰ ਰੋਟੀ ਨਾ ਬਣਾਉਣ ਲੱਗ ਜੇ। ਲੈ ਫਿਰ ਉਹ ਰੋਟੀ ਤਾਂ ਹੁਣ ਬਣਾਉਂਗੀ।
ਕਹਿੰਦੀ ਮੁੱਲ ਲਿਆਉਣੀ ਪੈਂਦੀ ਸਾਨੂੰ ਤਾਂ ਸਬਜ਼ੀ, ਜੇ ਕੋਈ ਆ ਜਾਏ, ਸੁਣਾਉਣ ਲੱਗ ਗਈ।
ਕਿਉਂ ਸੁਣਾਈ ਤਾਂ ਉਹ ਭੂਆ ਤੈਨੂੰ ਪਤਾ ਹੀ ਹੈ ਉਹਦਾ ਸੁਭਾਅ ਹੀ ਇਹੋ ਜਿਹਾ, ਦੂਰੋਂ ਹੀ ਲੱਗ ਜਾਂਦੀ ਕਰਨ। ਤੇ ਜਿੱਦੇ ਧੀ ਆਈ ਉਹਦੇ ਆਖੂਗੀ ਬਣੀ ਬਣਾਈ ਹੋਟਲ ਤੋਂ ਲਿਆ ਮੁੰਡਿਆ।
ਹਾਂ, ਮਟਰ ਪਨੀਰ।
ਆਹੋ, ਮੇਰੀ ਕੁੜੀ ਨੀ ਕੱਦੂ ਤੋਰੀਆਂ ਖਾਂਦੀ ਤੇ ਤੈਨੂੰ ਤੋਰੀਆਂ ਦੀ ਵੀ ਸੁਣਾਈ ਕਰਤੀ ਹੈ।
ਆਹੋ, ਕਹਿੰਦੀ ਤੋਰੀਆਂ ਵੀ ਨਹੀਂ ਲੱਗਦੀਆਂ ਸਾਡੇ ਤੋਂ, ਉਹ ਵੀ ਮੁੱਲ ਲਿਆਉਣੀਆਂ ਪੈਣਗੀਆਂ। ਮੈਂ ਕਿਹਾ ਮੈਂ ਤਾਂ ਰੋਟੀ ਨਹੀਂ ਖਾਂਦੀ ਭਈ, ਮੈਂ ਤਾਂ ਰੋਟੀ ਖਾ ਕੇ ਆਈ ਆ।
ਲੈ ਕਿਉਂ ਨਹੀਂ ਖਾਂਦੀ ਭੂਆ, ਮੈਂ ਬਣਾਉਂਗੀ ਤੇਰੇ ਖਾਤਰ ਰੋਟੀ। ਕਹੀ ਜਾਣਦੇ ਹੁਣ ਉਹਨੂੰ ਕੀ ਕਹਿਣਾ, ਉਹਦੀ ਤਾਂ ਆਦਤ ਹੈ ਬੋਲਣ ਦੀ।
ਤੇ ਮੈਨੂੰ ਕਹਿੰਦੀ ਤੂੰ ਤਾਂ ਕੱਢਾ ਸੂਟ ਪਾ ਕੇ ਆ ਗਈ, ਤੂੰ ਤਾਂ ਫਲਾਨਾ ਪਾ ਕੇ ਆ ਗਈ। ਲੈ ਆਹ ਕਿੰਨਾ ਕੁ ਹੈਗਾ ਭਾਈ ਸੂਟ, ਮੈਂ ਹੁਣ ਪਾਉਣਾ ਹੀ ਹੈਗਾ ਪੇਕਿਆਂ ਦੇ ਘਰ ਆਈਆਂ।
ਲੈ ਹੁਣ ਕੱਢੇ ਸੂਟ ਪਾਉਣੀ ਆ ਭੂਆ, ਐਡੀ ਕਿੱਡੀ ਕੁ ਹੋ ਗਈ ਤੇਰੀ ਉਮਰ।
ਤੇ ਐਂ ਕਹਿਣ ਲੱਗ ਗਈ, ਕਹਿੰਦੀ ਮੇਰੇ ਤਾਂ
ਨਾ ਤਾਂ ਇਹਨੇ ਉਹੀ ਗੱਲ ਪਹਿਲਾਂ ਜਾਂਦੀ ਹੋਊਗੀ ਰੱਖੜੀ ਬੰਨਣ, ਹੁਣ ਮੇਰੇ ਆਈ ਤੋਂ ਤਾਂ ਨਾ ਤਾਂ ਕਦੇ ਰੱਖੜੀ ਬੰਨਣ ਗਈ ਐ। ਤੇ ਉਹੀ ਗੱਲ ਬੂਟੀਆਂ ਵਾਲੇ ਸੂਟ ਪਾਉਂਦੀ ਹੈਗੀ, ਜਦੋਂ ਆਪ ਕੱਢਿਆ ਨਹੀਂ ਪਾਇਆ ਕਿਤੇ ਤੈਨੂੰ ਟੋਕਦੀ ਰਹਿੰਦੀ ਐ।
ਆਹੋ, ਤਾਂ ਹੀ ਤਾਂ ਇਹਨੂੰ ਪਤਾ ਨਹੀਂ, ਕਦੇ ਪਾਇਆ ਹੋਵੇ ਤਾਂ ਫੇਰ ਹੀ ਪਤਾ ਲੱਗੇ ਇਹਨੂੰ।
ਹਾਂ ਆਹੋ, ਕੱਲਾ ਧੀ ਦਾ ਕਰਦੀ ਐ ਭੂਆ, ਕਿਸੇ ਦਾ ਨਹੀਂ ਕਰਦੀ ਹੋਰ। ਕੋਈ ਨਹੀਂ ਕੁਛ ਲੱਗਦਾ, ਕੱਲੀ ਬਸ ਰਾਜਵੀਰ ਐ, ਰਾਜਵੀਰ ਨੂੰ ਦੇ ਦਿਆਂ ਜਿਹੜਾ ਕੁਛ ਦੇ ਦਿਆਂ, ਝੋਲੇ ਭਰ ਭਰ ਰਾਜਵੀਰ ਨੂੰ।
ਅੱਛਾ, ਦਿੰਦੀ ਹੈ।
ਰਾਜਵੀਰ ਦੇ ਆਉਂਦੀ ਨੂੰ ਤਾਂ ਨਾ ਪੇਟੀਆਂ 'ਚ ਧਰੀ ਬੈਠੀ ਉਹ ਅੱਡ ਪਾ ਪਾ ਕੇ ਆਉਂਦੀ ਨੂੰ ਫੜਾ ਦੂੰ।
ਹਾਂ, ਤੈਨੂੰ ਮੇਰਾ ਆਈ ਤਾਂ ਮੱਥੇ ਵੱਟ ਪਾ ਲਿਆ ਨੇ ਉੱਥੇ ਖੜੀ ਨੇ।
ਹਾਂ ਤੂੰ ਤਾਂ ਫਿਰ ਕੁਛ ਲੱਗਦੀ ਨਹੀਂ,
ਜਦੋਂ ਮੈਨੂੰ ਦੇਖ ਲਿਆ ਬੁਰਡ ਬੁਰਡ ਕਰੀ ਜਾਂਦੀ ਸੀ ਖੜੀ,
ਤੜਕੇ ਦੀ ਕਰੀ ਜਾਂਦੀ ਆ, ਹੁਣ ਕਿਹੜਾ ਜਦੋਂ ਮੈਂ ਕਹਤਾ ਵੀ ਭੂਆ ਆਊਗੀ, ਮੈਂ ਰਾਜਵੀਰ ਤਾਂ ਕੱਲ ਨੂੰ ਆਊਗੀ, ਉਹ ਤਾਂ ਅੱਜ ਆਉਂਦੀ ਨਹੀਂ। ਚੱਲ ਐਂ ਕਰੀ ਭੂਆ ਤੂੰ ਰਹੀ ਜੀ, ਤੂੰ ਹੁਣ ਤੜਕੀ ਜਾਈਂ।
ਉਦੋਂ ਦੀ ਲੱਗੀ ਪਈ ਆ। ਮੈਂ ਤੜਕੇ ਵਗ ਜੂੰਗੀ। ਚੱਲ ਮੁੰਡੇ ਨੂੰ ਕਹਿ ਕੇ ਆਈ ਆਂ ਬਹੂਆਂ ਨੂੰ, ਉਹ ਕਹਿੰਦੀ ਤੜਕੇ ਆ ਜੀ ਮੰਮੀ, ਕੋਈ ਨੀ ਚੱਲ।
ਆਹੋ ਮੈਨੂੰ ਐ ਸੀ, ਮੈਂ ਆਖਿਆ ਕੀ ਆ ਭੂਆ ਮੁੜੇ ਨਾ।
ਨਾ ਨਾ, ਮੈਂ ਤੜਕੇ ਜਾਊਂਗੀ ਫਿਰ ਹੁਣ ਸਾਰੇ ਜਾਂਦੇ।
ਤੇ ਭੂਆ ਮੈਨੂੰ ਮੈਂ ਆਖਿਆ ਨਾ ਵੀ ਆਪਾਂ ਪਹਿਲਾਂ ਤੇਰੇ ਭਤੀਜੇ ਨੂੰ ਆਖਿਆ, ਉਹ ਵੀ ਇਹਦੇ ਬੇਬੇ ਦੇ ਮਗਰ ਲੱਗਦਾ ਵੀ ਆਪਾਂ ਕੱਪੜੇ ਲੈ ਆਈਏ ਭੂਆ ਦੇ ਤੇ ਭੈਣ ਦੇ।
ਹਾਂ,
ਉਹ ਕਹਿੰਦਾ ਚੱਲ ਬੇਬੇ ਨੂੰ ਪੁੱਛ ਲੈ। ਜੇ ਬੇਬੇ ਨੂੰ ਕਿਹਾ, ਮੈਨੂੰ ਕਹਿੰਦੀ ਤੇਰੀ ਭੂਆ ਨੂੰ ਤਾਂ ਮੈਂ ਸੇਲ ਤੋਂ ਲਿਆ ਦੂੰ ਸੂਟ, ਕੁੜੀ ਆਦੇ ਪਸੰਦ ਦਾ ਲੈ ਜੂਗੀ।
ਲੈ ਦੇਖ ਲਾ ਕਿੰਨੇ ਦਰਿਆਤਾਂ ਰੱਖਦੀ ਆ ਮੇਰੇ ਨਾਲ ਹੈ।
ਹਾਂ, ਦੇਖ ਲੈ ਦਰਿਆਤ ਕਰਦੀ, ਫਿਰ ਤੂੰ ਕਹਿਦਾ ਨਹੀਂ ਐ।
ਵੀ ਸੇਲ ਵਾਲਾ 200 ਵਾਲਾ ਲਿਆ ਦੂੰਗੀ ਤੇ ਕੁੜੀ ਨੂੰ 2000 ਵਾਲਾ ਲਿਆ ਦੂੰਗੀ।
ਆਹੋ, ਕਹਿੰਦੀ ਮੇਰੀ ਕੁੜੀ ਤਾਂ ਆਪੇ ਪਸੰਦ ਕਰਕੇ ਲੈ ਜਾਊਗੀ ਤੇ ਤੇਰੀ ਭੂਆ ਨੂੰ ਸੇਲ ਵਾਲਾ ਲਿਆਂਦਾ ਨੇ।
ਹੂੰ
ਮੈਂ ਕਿ ਸੇਲ ਵਾਲਾ ਮੈਂ ਵੀ ਨਹੀਂ ਦੇਣ ਦਿੰਦੀ। ਮੈਂ ਵੀ ਨਾ ਭੂਆ ਉਹਨੂੰ ਦਿੱਤਾ ਸੀ ਮੇਰੀ ਮਾਂ ਨੇ ਕੱਢਿਆ ਹੋਇਆ ਸੂਟ, ਬਾਹਲਾ ਹੀ ਸੋਹਣਾ ਹੈਗਾ।
ਹੂੰ ਹੂੰ
ਜਦੋਂ ਫਿਰ ਤੈਨੂੰ ਟੋਕੀ ਜਾਂਦੀ ਵੀ ਕਢਾਈ ਵਾਲੇ ਪਾਉਣੀ ਹੈਗੀ, ਤੇ ਮੈਂ ਤੈਨੂੰ ਦੇ ਦੂੰ ਉਹ।
ਬਸ ਮੈਨੂੰ ਤਾਂ ਕੱਢਿਆ ਦੇ, ਮੈਂ ਤਾਂ ਇੱਥੇ ਸਮਾ ਕੇ ਪਾ ਕੇ ਜਾਊਂ, ਇਹਨੂੰ ਸਮਾਰ ਕੇ ਮਚਾ ਕੇ ਜਾਊਂ।
ਆਹ ਜਮਾਂ ਉਹੀ ਗੱਲ, ਜਦੋਂ ਸਮਾ ਕੇ ਪਾਇਆ ਫਿਰ ਇਹਦੇ ਚ ਤਾਂ ਫੱਕਾ ਨਹੀਂ ਰਹਿਣਾ, ਐ ਆਖੂਗੀ ਵੀ ਆ ਮੇਰਾ ਸੀ, ਇਹਨੇ ਪਾ ਲਿਆ।
ਆਹੋ, ਫੇਰ ਪਤਾ ਲੱਗੂ ਇਹਨੂੰ। ਹਾਂ, ਇਹ ਲੱਗੂ ਪਤਾ ਇਹਨੂੰ ਫੇਰ।
ਹਾਂ, ਦੇਖ ਲੈ ਭੂਆ, ਐ ਫਰਕ ਰੱਖਣ ਲੱਗ ਜਾਂਦੀਆਂ ਫਿਰ।
ਦੇਖ ਲੈ ਗੱਲ, ਬਾਹਲਾ ਰੱਖਦੀ ਆ ਹਨਾ ਮਾਇਆ ਤਾਂ ਫਰਕ ਮੇਰੇ ਨਾਲ, ਪਤਾ ਨੀ ਕੀ।
ਹਾਂ, ਹੋਰ ਹੁਣ ਨਾਲੇ ਉਹੀ ਗੱਲ, ਭੂਆ ਵੀ ਤਾਂ ਘਰ ਦੀ ਧੀ ਹੁੰਦੀ ਐ।
ਨਾਲੇ ਨਾਲੇ ਮੈਂ ਤਾਂ ਕਿੰਨੇ ਚਿਰ ਤੋਂ ਆਈ ਹਾਂ ਤਾਂ ਵੀ ਉਹੀ ਗੱਲਾਂ ਕਰਦੀ ਆ ਇਹ। ਹੂੰ,
ਫਿਰ ਇਹਨੂੰ ਤਾਂ ਸੁਭਾਅ ਪਿਆ ਹੋਇਆ ਪਹਿਲੇ ਦਿਨ ਦਾ, ਉਹੀ ਗੱਲ ਬਸ। ਹੁਣ ਕੁਮਾਰੀਆਂ ਹੁੰਦੀਆਂ ਦੀ ਸੌ ਹੁੰਦੀ ਐ ਨੰਦ ਭਰਜਾਈ ਦੀ, ਉਹੀ ਗੱਲਾਂ ਚੱਕੀ ਜਾਂਦੀ ਐ।
ਉਹੀ ਕਰੋੜਾ ਰੱਖਦੀ ਆ ਬਸ ਹਨਾ।
ਹਾਂ, ਕਰੋੜ ਰੱਖਦੀ ਐ ਵੀ ਮੈਨੂੰ ਐਂ ਕਹਿੰਦੀ ਸੀ ਉਹ, ਮੈਨੂੰ ਐਂ ਕਹਿੰਦੀ ਸੀ ਉਹ।
ਭਾਈ ਹੁਣ ਜਦੋਂ ਰੋਟੀ ਨੂੰ ਟੁੱਕ ਨੀ ਚੱਜ ਦਾ ਪਕਾਉਂਦੀ ਸੀ, ਫਿਰ ਮੈਂ ਤਾਂ ਕਹਿਣੀ ਸੀਗਾ ਹੁਣ।
ਉਦੋਂ ਤਾਂ ਹੁਣ ਆਪਾਂ ਜਦੋਂ ਉਹੀ ਗੱਲ ਕੁਮਾਰੇ ਹੁੰਨੇ ਆ ਭੂਆ, ਸੌ ਕੁਛ ਕਹਿੰਦਾ ਭਰਜਾਈਆਂ ਨੂੰ, ਫਿਰ ਬਾਅਦ ਚ ਤਾਂ ਬਣਨ ਲੱਗ ਹੀ ਜਾਂਦੀ ਐ।
ਹਾਂ, ਬਸ ਇਹ ਤਾਂ ਉਹੀ ਪੱਲੇ ਗੰਢ ਦੇ ਹੀ ਰੱਖਦੇ ਵੀ ਮੈਨੂੰ ਐ ਕਹਿੰਦੇ ਸੀ ਅਗਲਿਆਂ ਦੇ।
ਚੱਲ ਭੂਆ ਕੋਈ ਨੀ, ਗੁੱਸਾ ਨਾ ਕਰ ਉਹਦਾ, ਤੂੰ ਕਰ ਆਰਾਮ, ਤੇ ਮੈਨੇ ਤੇ ਚਾਹ ਬਣਾ ਕੇ ਲਿਆਉਣੀ ਨੇ, ਤੈਨੂੰ ਪਾਣੀ ਲਿਆਉਣੀ ਆ, ਤੇ ਨਾਲੇ ਦੇਖਦੀ ਆ ਬੇਬੇ ਗਈ ਕਿੱਧਰ।
ਆਹੋ ਦੇਖ ਲਾ, ਉੱਥੇ ਬੁਰਡ ਬੁਰਡ ਕਰਦੀ ਹੋਊਗੀ ਉਹਨੇ, ਹੋਰ ਕੀ ਦੇਖਣਾਗਾ, ਕਿੱਧਰ ਜਾਣਾ ਉਹਨੇ ਹੋਰ, ਫਿਰਦੀ ਹੋਊਗੀ ਇੱਥੇ ਤਲਾਸੀਆਂ ਕਰਦੀ ਵੀ ਸੂਟ ਨਾ ਦੇ ਦੇ ਕਿਤੇ ਮਹਿੰਗਾ।
ਕਿਹੜੇ ਵੇਲੇ ਹੋ ਗਏ ਦੇਖ ਲੈ ਫੋਨ ਕਰੇ ਨੂੰ, ਹਜੇ ਤੱਕ ਨਹੀਂ ਕਿਤੇ ਦੀਂਦਾ। ਨਹੀਂ ਮੈਂ ਆਖਿਆ ਸੀ ਵੀ ਛੇਤੀ ਆ ਜਾ ਤੇ ਫਿਰ ਬੇਬੇ ਆ ਜੂਗੀ ਮੁੜ ਕੇ, ਹੁਣ ਤਾਂ ਮਿੰਟ ਗਈ ਹੈਗੀ। ਉਹਦੇ ਗਈ ਮਗਰੋਂ ਮੈਂ ਤਾਂ ਸਬਜ਼ੀ ਮੰਗਾ ਕੇ ਰੱਖ ਲਾਂ, ਉਹਨੂੰ ਤਾਂ ਐਂ ਕਹਿ ਦੂੰਗੀ ਮੈਂ ਤਾਂ ਘਰੇ ਬਣਾਈ ਹੈਗੀ, ਮੈਂ ਤਾਂ ਪਨੀਰ ਬਣਾ ਰੱਖਿਆ ਸੀ, ਜਾਂ ਕਹਿ ਦੂੰਗੀ ਕਿਸੇ ਤੋਂ ਲਿਆਂਦੀ ਹੈ। ਦੇਖ ਲੈ ਹੁਣ ਆਉਂਦਾ ਤੁਰਪਾ ਤੁਰਪਾ, 3 ਘੰਟੇ ਹੋ ਗਏ ਫੋਨ ਲਾਏ ਨੂੰ।
ਫੋਨ ਕਰੀ ਜਾਨੀ ਹੈਗੀ।
ਤੇ ਫਿਰ ਤੈਨੂੰ ਨਹੀਂ ਪਤਾ ਵੀ ਹੁਣ ਫੋਨ ਕਿਉਂ ਕਰਦੀ ਐ?
ਉਹ ਫਿਰ ਫੋਨ ਤਾਂ ਹੁਣ ਜਦੋਂ ਕਰਿਆ ਮੈਨੂੰ ਪਤਾ ਵੀ ਚੱਲ ਭੂਆ ਆਈ ਐ।
ਭੂਆ ਆਈ ਐ, ਫਿਰ ਹੁਣ ਤਾਂ ਬੇਬੇ ਹੈ ਨਹੀਂ ਘਰੇ, ਹੁਣ ਤਾਂ ਕੋਈ ਸਬਜ਼ੀ ਲਿਆ ਦੇਗਾ, ਬੇਬੇ ਲਿਆਉਣ ਨਹੀਂ ਦਿੰਦੀ। ਮੈਂ ਤੈਨੂੰ ਦੱਸਾਂ, ਬੇਬੇ ਦਾ ਤੈਨੂੰ ਪਤਾ ਹੀ ਐ, ਬਾਹਲਾ ਕੁਛ ਕਰਕੇ ਗਈ ਐ ਭੂਆ ਨਾਲ।
ਉਹ ਲਿਆ ਦੂੰਗਾ ਮੈਂ ਸਬਜ਼ੀ, ਤੋਂ ਨਹੀਂ ਬੇਬੇ ਮੈਨੂੰ ਰੋਕ ਲੂ ਐ। ਤੂੰ ਤਾਂ ਐਵੇਂ ਹੀ ਕਰੀ ਜਾਨੀ ਹੁੰਨੀ ਹੈਗੀ।
ਰੋਕਦੀ ਕਿਉਂ ਨਹੀਂ? ਤੈਨੂੰ ਨਹੀਂ ਪਤਾ ਬੇਬੇ ਦਾ, ਮੈਨੂੰ ਪਤਾ ਹੈ।
ਹੂੰ, ਮੈਨੂੰ ਨਹੀਂ ਪਤਾ ਬੇਬੇ ਦਾ।
ਮੈਂ ਤੈਨੂੰ ਦੱਸਾਂ, ਹਰੇਕ ਗੱਲ ਬੇਬੇ ਦੇ ਮਗਰ ਲੱਗਦਾ ਤੂੰ, ਜਿਵੇਂ ਬੇਬੇ ਕਹਿੰਦੀ ਉਵੇਂ ਕਰਦਾ, ਜਿਵੇਂ ਮੈਂ ਕਹਿੰਦੀ ਉਵੇਂ ਵੀ ਕਰ ਲਿਆ ਕਰ ਕਦੇ।
ਉਹ ਵੱਡੇ ਬੰਦੇ ਦੇ ਮਗਰ ਲੱਗਣੀ ਪੈਂਦਾ ਹੈ। ਚੰਗੀ ਕਹਿੰਦੇ ਹੁੰਦੇ ਨੇ, ਉਹ ਕੋਈ ਮਾੜਾ ਨਹੀਂ ਕਹਿੰਦੇ ਹੁੰਦੇ, ਐਵੇਂ ਕਰੀ ਜਾਨੀ ਐ ਤੂੰ ਤਾਂ।
ਮਾੜਾ ਕੀ ਕਹਿੰਦੇ ਹੁੰਦੇ ਨਾ, ਨਹੀਂ ਚੰਗਾ ਕੀ ਕਹਿੰਦੇ ਹੁੰਦੇ ਨਾ, ਮੈਨੂੰ ਨਹੀਂ ਪਤਾ, ਨਾ ਮੈਨੂੰ ਮਾੜੇ ਦਾ ਪਤਾ ਨਾ ਮੈਨੂੰ ਚੰਗੇ ਦਾ ਪਤਾ। ਦੇਖ ਮੈਂ ਤੈਨੂੰ ਕਹਤਾ ਭੂਆ ਆਈ ਬੈਠੀ ਹੈ, ਭੂਆ ਨੂੰ ਮਿਲ ਕੇ ਤੇ ਮੈਨੂੰ ਸਬਜ਼ੀ ਲਿਆ ਕੇ ਦੇ ਦੀ, ਦੂਜਾ ਮੈਂ ਆਪੇ ਬਣਾ ਲੂੰਗੀ ਸਮਾਨ।
ਉਹ ਲਿਆ ਦੂੰ ਮੈਂ ਸਬਜ਼ੀ, ਭੂਆ ਨੂੰ ਤਾਂ ਮਿਲਣਾ ਮੈਂ।
ਆਹੋ ਮਿਲ ਲਾ ਫਿਰ, ਮੈਂ ਪਤਾ ਹੀ ਹੈ ਤੇਰੀ ਮਾਂ ਦਾ।
ਉਹ ਜੇ ਲਾਲਚ, ਮੇਰੀ ਗੱਲ ਸੁਣ, ਜੇ ਲਾਲਚ ਕਰਦੀ ਹੈ ਬੇਬੇ ਆਪਣੇ ਵਾਸਤੇ ਹੀ ਕਰਦੀ ਐ।
ਸੌ ਸੌ ਸੁਣਾਈਆਂ ਕਰਕੇ ਹਟੀ ਆ ਭੂਆ ਨੂੰ, ਭੂਆ ਨੂੰ ਕਹਿੰਦੀ ਤੂੰ ਕੇਲੇ ਨਹੀਂ ਲੈ ਕੇ ਆਈ, ਅੱਗੇ ਕੱਲਾ ਡੱਬਾ ਚੱਕ ਲਈ।
ਉਹ ਫਿਰ ਮੇਰੀ ਗੱਲ ਸੁਣ, ਉਹ ਨਣਦ ਭਰਜਾਈ ਆਪ ਚ ਕਹੀ ਸਕਦੀਆਂ ਨੇ, ਫਿਰ ਆਪਾਂ ਤਾਂ ਨਹੀਂ ਕਹਿ ਸਕਦੇ।
ਨਾ ਫਿਰ ਐ ਮਿਹਣੇ ਤਾਂ ਨਹੀਂ ਦੇਈਦੇ ਹੁੰਦੇ ਘਰੇ ਆਏ ਨੂੰ ਬੰਦੇ ਨੂੰ।
ਓਏ ਉਹਨਾਂ ਦੀ ਤਾਂ ਇੱਕੋ ਹੀ ਗੱਲ ਐ।
ਫਿਰ ਬੇਬੇ ਰਾਜਵੀਰ ਨੂੰ ਤਾਂ ਕਹਿੰਦੀ ਨਹੀਂ, ਰਾਜਵੀਰ ਭਾਵੇਂ ਡੱਬਾ ਵੀ ਨਾ ਲੈ ਕੇ ਆਏ, ਉਹ ਵੀ ਕਹਿੰਦੇ ਤੈਨੂੰ ਇੱਥੋਂ ਲਿਆ ਦੇਣੀ ਆ।
ਉਹ ਐਂ ਤਾਂ ਫਿਰ ਉਹ ਤਾਂ ਆਪਦੀ ਧੀ ਨੂੰ ਤਾਂ ਫਿਰ ਕਿੱਥੇ ਕਹਿੰਦੀ ਐ।
ਤੇ ਫੇਰ ਭੂਆ ਕਿਹੜਾ ਧੀ ਨਹੀਂ ਵਿਚਾਰੀ, ਜੇ ਭੂਆ ਦੇ ਹੁਣ ਮਾਂ ਪਿਓ ਨਹੀਂ ਹੈਗੇ, ਆਪਾਂ ਤਾਂ ਹੈਗੀ ਆ, ਭਰਜਾਈ ਤਾਂ ਬੈਠੀ ਐ।
ਹੈਂ? ਓਏ ਉਹ ਤਾਂ ਫਿਰ ਆਪ ਚ ਇੱਕ ਦੂਜੀ ਦੀ ਗੱਲ ਚੱਲ ਲੈਂਦੀਆਂ ਨੇ, ਕੋਈ ਗੱਲ ਨਹੀਂ, ਤੂੰ ਨਾ ਐਵੇਂ ਔਖੀ ਹੋਈ ਜਾਇਆ ਕਰ।
ਚੱਲ ਚੰਗਾ, ਤੂੰ ਤਾਂ ਜਿਵੇਂ ਕਹਿੰਦੇ ਹੁੰਦੇ ਆ, ਮਾਂ ਦੇ ਮੰਗਰੀ ਰਹੇਗਾ, ਮਾਂ ਦੀ ਪੈਰ 'ਚ ਪੈਰ ਧਰੇਗਾ, ਮੇਰੀ ਤਾਂ ਤੂੰ ਸੁਣਨੀ ਨਹੀਂ।
ਨਾ ਤੂੰ ਰਾਜਵੀਰ ਨੂੰ ਕਿੰਨਾ ਬੋਲ ਪੈਣੀ ਐ? ਰਾਜਵੀਰ ਕਿਹੜਾ ਤੇਰਾ ਗੁੱਸਾ ਮੰਨਦੀ ਹੈਗੀ?
ਮੈਂ ਕਦੋਂ ਕਿਹਾ ਰਾਜਵੀਰ ਨੂੰ ਕਦੇ ਕੁਛ?
ਹੂੰ।
ਨਹੀਂ, ਮੈਂ ਕਹਿ ਦੂੰਗੀ ਰਾਜਵੀਰ ਨੂੰ ਆਉਂਦੀ ਨੂੰ ਵੀ ਤੂੰ ਕੇਲੇ ਨਹੀਂ ਲੈ ਕੇ ਆਈ, ਤੇਰੀ ਮਾਂ ਮੈਨੂੰ ਕਹਿਣ ਦੇ ਦੂਗੀ।
ਉਹ ਬਥੇਰਾ ਬੋਲਦੀ ਰਹਿੰਦੀ ਐ ਤੂੰ, ਆਪਦਾ ਤੈਨੂੰ ਬੋਲੇ ਦਾ ਪਤਾ ਹੀ ਨਹੀਂ ਲੱਗਦਾ ਹੈਗਾ।
ਕੋਈ ਨਹੀਂ, ਆਹੋ ਬੋਲਦੀ ਰਹਿੰਦੀ ਆ, ਮੈਂ ਤਾਂ ਬੋਲਦੀ ਆ। ਫਿਰ ਬੇਬੇ ਕਿਹੜਾ ਬੋਲਦੀ ਨਹੀਂ, ਭੂਆ ਤਾਂ ਅੰਦਰ ਬੈਠੀ ਆ ਕਮਰੇ 'ਚ ਜਾਇਆ।
ਕੋਈ ਗੱਲ ਨਹੀਂ, ਤੂੰ ਭੂਆ ਕਿੱਥੇ ਆ ਹੁਣ? ਫਿਰ ਐਵੇਂ ਭੂਆ ਨੂੰ ਨਾ ਕਿਤੇ ਗੱਲ ਸੁਣ ਜੇ ਪਹਿਲੀ ਕਿਤੇ ਹੋਰ ਹੀ ਤੂੰ ਝੱਜੂ ਪਾਈ ਜਾਨੀ ਐ।
ਭੂਆ ਨੂੰ ਕੀ ਸੁਣਨਾ ਵਿਚਾਰੀ ਨੂੰ, ਭੂਆ ਤਾਂ ਪਈ ਆ ਆਰਾਮ ਨਾਲ।
ਉਹ ਚੰਗਾ, ਮੈਂ ਭੂਆ ਨੂੰ ਮਿਲ ਕੇ ਲੈ ਆਉਂਗਾ ਸਬਜ਼ੀ, ਐਡੀ ਕੀ ਗੱਲ ਐ।
ਚੰਗਾ ਚੰਗਾ ਲੈ ਆਈ। ਮੈਂ ਤਾਂ ਉਹੀ ਗੱਲ ਕੋਈ ਮਾੜਾ ਮੋਟਾ ਪ੍ਰਸ਼ਾਦ ਬਣਾਉਣੀ ਆ, ਹੁਣ ਤਾਂ ਪਰੇ ਟੱਪੀ ਹੋਈ ਹੈਗੀ, ਜੇ ਆ ਗਈ ਨਾ ਕੁਛ ਨਹੀਂ ਕਰਨ ਦੇਣਾ, ਕੌਲੀ 'ਚ ਪਾ ਕੇ ਲੁਕੋ ਕੇ ਰੱਖਣਾ ਪਊ, ਪਰੇ ਰੱਖ ਆਉਂਗੀ।
ਭੂਆ ਪੈ ਗਈ?
ਹੋਰ ਪੁੱਤ ਮੈਂ ਪੈ ਗਈ। ਤੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੂਆ।
ਤੂੰ ਕਿੱਧਰ ਭੱਗ ਗਿਆ ਸੀ ਗੁਰਲਾਲ?
ਭੂਆ ਮੈਂ ਤਾਂ ਇੱਥੇ ਹੀ ਸੀਗਾ, ਮਾੜਾ ਮੋਟਾ ਨਾ ਕੰਮ ਧੰਦੇ ਤੈਨੂੰ ਪਤਾ ਹੀ ਹੈਗਾ, ਜਾਣਾ ਪੈਂਦਾ, ਇਕੱਲੇ ਆ, ਕੀ ਕਰੀਏ ਹੁਣ। ਤੇ ਆਪਣਾ ਪਰਿਵਾਰ ਠੀਕ ਸੀਗਾ ਸਾਰਾ?
ਹਾਂ, ਸਾਰੇ ਵਧੀਆ ਗੁਰਲਾਲ, ਤੂੰ ਦੱਸ ਭਾਈ।
ਆਪਣੇ ਤਾਂ ਵਧੀਆ ਭੂਆ, ਚਲਾ ਤੂੰ ਵਧੀਆ ਆ ਗਈ ਹਨਾ ਰੱਖੜੀ ਦੇ ਬਹਾਨੇ ਨਾਲ।
ਹੋਰ ਮੈਨੂੰ ਨਾ ਊਂ ਤਾਂ 2 ਸਾਲ ਹੋ ਗਏ ਮੈਂ ਆਈ ਨਹੀਂ ਸੀਗੀ ਰੱਖੜੀ ਬੰਨਣ, ਤੈਨੂੰ ਪਤਾ ਹੀ ਹੈ ਕਿ ਤੇਰੇ ਪਿਓ ਨਹੀਂ ਸੀਗਾ ਦੇਖ।
ਚੱਲ ਭੂਆ ਮੇਰੀ ਗੱਲ ਸੁਣ, ਜੇ ਤੂੰ ਮੇਰੇ ਰੱਖੜੀ ਬੰਨ ਜਾਏਗੀ ਤੇਰਾ ਵੀ ਮਨ ਹਲਕਾ ਹੋ ਜਾਊਗਾ ਵੀ ਮੈਂ ਆਪਦੇ ਭਰਾ ਦੇ ਬੰਨ੍ਹਦੀ ਹੂੰ, ਚੱਲ ਭਤੀਜਾ ਕਿਹੜਾ ਕੋਈ ਬਗਾਨਾ ਹੁੰਦਾ ਹੈ।
ਹੂੰ। ਹਾਂ, ਤਾਂ ਹੀ ਤਾਂ ਪੁੱਤ ਮੈਂ ਆ ਗਈ। ਮੈਨੂੰ ਨਾ ਐ ਲੱਗੇ ਵੀ ਹੋਰਾਂ ਦੀਆਂ ਵੀ ਧੀਆਂ ਭੈਣ ਜਾਂਦੀਆਂ ਰੱਖੜੀ ਬੰਨਣ, ਮੈਂ ਵੀ ਕਿਹੜੇ ਵੇਲੇ ਬੰਨ ਕੇ ਆਵਾਂ।
ਨਾ ਭੂਆ ਤਾਂ ਤੂੰ ਬਾਹਲਾ ਵਧੀਆ ਸੋਚਿਆ। ਤੇ
ਤੇ ਫਿਰ ਮੇਰਾ ਜੀ ਕੀਤਾ ਤਾਂ ਹੀ ਫਿਰ ਮੈਂ ਆ ਗਈ।
ਭੂਆ ਅੱਜ ਤਾਂ ਤੂੰ ਰਹੇਂਗੀ?
ਅੱਜ ਮੈਂ ਰਹੂੰਗੀ, ਹਾਂ, ਰਾਜਵੀਰ ਆਊਗੀ, ਹਰਪ੍ਰੀਤ ਕਹਿੰਦੀ ਕੱਲ ਨੂੰ ਆਊਗੀ।
ਹਾਂ, ਮੇਰੀ ਭੈਣ ਵੀ ਆਊ ਚੱਲਣ ਵਾਲੇ ਨੇ, ਭੂਆ ਭਤੀਜੀ ਤੁਸੀਂ ਇਕੱਠੀਆਂ ਹੋ ਜਾਓਗੇ ਬਹਾਨੇ ਨਾਲ।
ਕੁਛ ਮੈਨੂੰ ਹਰਪ੍ਰੀਤ ਨੇ ਫੋਨ ਕਰਤਾ, ਕਹਿੰਦੀ ਭੂਆ ਐਤਕੀ ਰੱਖੜੀ ਬੰਨਣ ਆ ਜਾ ਤੂੰ।
ਚਲੋ ਵਧੀਆ ਕਰਿਆ, ਇਹ ਵੀ ਬੜਾ ਵਧੀਆ ਕਰਿਆ। ਊਂ ਤਾਂ ਮੇਰੀ ਭੈਣ ਤਾਂ ਆਏ ਸਾਲ ਹੀ ਆਉਂਦੀ ਐ।
ਹਾਂ,
ਤੇ ਚੱਲ ਭੂਆ ਤੇਰਾ ਵੀ ਮਨ ਜਾਣਾ ਇੰਜ ਹੋ ਜੂ ਹਨਾ। ਨਹੀਂ ਤੇ
ਹੋਰ ਤੇਰੀ ਮਾਂ ਤਾਂ ਨਾ ਆਉਂਦਿਆਂ ਨੂੰ ਲੱਗ ਗਈ ਮੈਨੂੰ ਉੱਥੋਂ, ਕਹਿੰਦੀ ਕੇਲੇ ਫਲੀਆਂ ਨਹੀਂ ਲਿਆਈ, ਆਏ ਨਹੀਂ ਹੋਇਆ, ਬਾਹ ਨਹੀਂ ਹੋਇਆ। ਉਹ ਤਾਂ ਤੈਨੂੰ ਪਤਾ ਹੀ ਆਦਤ ਜੀ ਥੋੜੀ ਜੀ ਬੋਲਣ ਦੀ ਆ।
ਭੂਆ ਮੈਨੂੰ ਦੱਸ, ਹਰਪ੍ਰੀਤ ਨੇ ਮੈਨੂੰ ਸਾਰੀਆਂ ਗੱਲਾਂ ਦੱਸਤੀਆਂ ਉਦੋਂ ਪਹਿਲਾਂ। ਉਹ ਮੇਰੀ ਬੇਬੇ ਦਾ ਤਾਂ ਸੁਭਾਅ ਹੀ ਇਹੋ ਜਿਹਾ ਹੈਗਾ।
ਤੇ ਬੁਰਡ ਬੁਰਡ ਜੇ ਕਰੀ ਜਾਂਦੀ ਸੀ ਖੜੀ, ਸਾਡੇ ਤਾਂ ਸਬਜ਼ੀ ਲੱਗਣੋਂ ਹਟ ਗਈ, ਸਾਡੇ ਆਏ ਹੋ ਗਿਆ, ਬਾਹ ਹੋ ਗਿਆ। ਚੱਲ ਕੋਈ ਨੀ, ਮੈਂ ਤਾਂ ਨਹੀਂ ਖਾਂਦੀ ਤੇਰੀ ਸਬਜ਼ੀ ਮੰਗਾ ਕੇ ਮੁੱਲ।
ਲੈ ਭੂਆ ਮੇਰੀ ਗੱਲ ਸੁਣ, ਜੇ ਨਹੀਂ ਹੁਣ ਤੁਸੀਂ ਹੁਣ ਤੂੰ ਆਈ ਐ ਭੂਆ, ਜੇ ਨਹੀਂ ਹੁਣ ਸਬਜ਼ੀ ਲੱਗਦੀ ਫਿਰ ਅਸੀਂ ਮੁੱਲ ਲਿਆਵਾਂਗੇ ਸਬਜ਼ੀ।
ਹਾਂ, ਬਸ ਐ ਪਤਾ ਨੀ ਕਿਹੜਾ ਜੇ ਕਾਹਤੋਂ ਪਾਉਣ ਲੱਗ ਜਾਂਦੀ ਆ।
ਇਹ ਤਾਂ ਮੇਰੀ ਨਾ ਬੇਬੇ ਤਾਂ ਐਂ ਕਹਿੰਦੀ ਹੈਗੀ ਵੀ ਜੇ ਤਾਂ ਕੋਈ ਸਬਜ਼ੀ ਲੱਗ ਗਈ ਬਾੜੀ 'ਚ ਫਿਰ ਤਾਂ ਸਬਜ਼ੀ ਧਰ ਲਿਆ ਕਰੋ, ਨਹੀਂ ਤਾਂ ਫਿਰ ਦਾਲ ਜਾਂ ਚਟਣੀ ਲੈ ਵੀ ਮੁੱਲ ਨਾ ਲਓ।
ਲੈ ਦੱਸ, ਬਾਹਲੀ ਕਰਨ ਲੱਗ ਗਈ।
ਇੰਨੀ ਕਿਰਸ ਕਰਦੀ ਐ ਇਹਦਾ। ਹਾਂ, ਇਹ ਤਾਂ ਪੈਸੇ ਨਾ ਮੈਨੂੰ ਤਾਂ ਐਂ ਲੱਗਦਾ ਇਹਨੂੰ ਤਾਂ ਐ ਮੈਂ ਹਿੱਕ ਤੇ ਧਰ ਕੇ ਲਿਜਾਊਂਗਾ ਆਪਦੇ।
ਕੀ ਪੈਸਿਆਂ ਦਾ ਕਰੂਗੀ ਜਦੋਂ ਦਾਲ ਪਾਣੀ ਨਾ ਕੋਈ ਚੱਜ ਦਾ ਖਾਧਾ ਆਪਾਂ।
ਬਾਹਲੇ ਬਾਹਲੇ ਪੈਸੇ ਜੋੜਦੀ ਨਾ, ਬੈਂਕਾਂ ਭਰੀ ਬੈਠੀ ਹੈਗੀ, ਮੈਨੂੰ ਵੀ ਨਹੀਂ ਪੈਸੇ ਦਿੰਦੀ।
ਕੀ ਪਤਾ ਲਾਲਚ ਬਾਹਲਾ ਕਰਦੀ ਐ।
ਬਾਹਲਾ ਲਾਲਚ ਕਰਦੀ ਹੈ ਭੂਆ। ਹੁਣ ਤੈਨੂੰ ਸਾਰੀਆਂ ਗੱਲਾਂ ਦਾ ਪਤਾ ਹੀ ਹੈ, ਤੂੰ ਇੱਥੋਂ ਹੀ ਗਈ ਹੈ।
ਪਤਾ ਹੀ ਆ ਮੈਨੂੰ, ਪਤਾ ਹੀ ਆ, ਪਹਿਲੇ ਪਹਿਲੇ ਦਿਨੋਂ ਹੀ ਆਇਆ ਤਾਂ।
ਹੈਂ, ਜੇ ਤੈਨੂੰ ਪਤਾ ਨਾ ਹੋਵੇ ਫਿਰ ਤਾਂ ਮੈਂ ਦੱਸਾਂ ਇਹਦੀਆਂ ਗੱਲਾਂ। ਹਾਂ, ਤੇ ਨਾਲ ਇਹਦਾ ਗੁੱਸਾ ਕਰਕੇ ਕੀ ਕਰਾਂਗੇ? ਹੈਂ, ਇਹਦਾ
ਆ ਸਹੀ ਗੱਲ ਹੈ। ਜੇ ਹੁਣ ਪਹਿਲਾਂ ਕੁਛ ਬਣਾਉਣ ਲੱਗ ਜਾਂਦੇ ਚੁੱਲ੍ਹੇ ਤੇ ਨਾ ਤੇਲ ਮੱਚ ਜੂਗਾ, ਖਰਚਾ ਹੋ ਜੂਗਾ, ਚੱਕ ਕੇ ਲੈ ਜਾਂਦੀ ਸੀ ਚੁੱਲ੍ਹੇ ਕੋਲ।
ਇਹ ਤਾਂ ਭੂਆ ਹੁਣ ਤੈਨੂੰ ਤਾਂ ਐਂ ਲੱਗਦਾ ਵੀ ਖਬਰ ਨਹੀਂ ਮੈਨੂੰ ਕਹਿੰਦੀ ਐ, ਇਹ ਤਾਂ ਮੇਰੀ ਭੈਣ ਨੂੰ ਵੀ ਐਂ ਕਹੀ ਜਾਂਦੀ ਹੈਗੀ।
ਪਤਾ ਹੀ ਹੈ ਸੁਭਾਅ ਹੀ ਹੈ ਜਾਂ।
ਦੇਖ ਐ ਨਹੀਂ ਦੇਖਦੀ ਮੇਰੀ ਧੀ ਐ ਇਹ, ਇਹ ਤਾਂ ਸੋਚਦੀ ਸਾਚਦੀ ਘੱਟ ਹੀ ਐ।
ਹਰਪ੍ਰੀਤ ਨਾਲ ਵੀ ਲੜਦੀ ਹੋਊਗੀ।
ਉਹਦੇ ਤਾਂ ਸਾਰਾ ਦਿਨ ਹੀ ਲੜੀ ਜਾਂਦੀ ਹੈਗੀ ਹੈ।
ਹਾਂ, ਸਾਰਾ ਦਿਨ ਹੀ ਲੜਦੀ ਆ ਹਰਪ੍ਰੀਤ ਨਾਲ।
ਸਾਨੂੰ ਤਾਂ ਇਹ ਨਾ ਤਾਂ ਚੱਜ ਦੀ ਚਾਹ ਨਹੀਂ ਬਣਾਉਣ ਦਿੰਦੀ, ਆਪੇ ਦੁੱਧ ਘੱਟ ਪਾਓ, ਦੁੱਧ ਚੱਕ ਕੇ ਸਾਰਾ ਡੇਅਰੀ 'ਚ ਪਾਇਆ ਆਉਂਦੀ ਐ।
ਆਹੋ, ਡੈਰੀ ਚ ਪਾ ਦੇ, ਲਾਲਚਨ ਵਾਲੀ ਆ।
ਲੈ ਦੱਸ ਕੀ ਕਰਾਂਗੇ ਫਿਰ? ਦੱਸ ਮੈਸਾਂ ਸਾਂਭਣ ਦਾ ਕੋਈ ਫਾਇਦਾ ਹੈਗਾ?
ਕੋਈ ਫਾਇਦਾ ਨਹੀਂ ਭਾਈ ਫਿਰ ਜਦੋਂ ਖਾਦਾ ਪੀਤਾ ਹੀ ਨਾ ਚੱਜ ਨਾਲ।
ਜਦੋਂ ਚੱਕ ਕੇ ਤਾਂ ਡੇਅਰੀ 'ਚ ਹੀ ਪਾ ਕੇ ਆਉਣਾ ਉਹ। ਉਹ ਭੂਆ ਬਸ ਨਾ ਅਸੀਂ ਤਾਂ ਬਸ ਹੁਣ ਇੱਕ ਅਸੀਂ ਮੈਂ ਐਂ ਵੀ ਸੋਚਦਾ ਵੀ ਚੱਲ ਕਿਹਦੇ ਵਾਸਤੇ ਪੈਸੇ ਜੋੜ ਕੇ ਜਾਊਗੀ, ਮੇਰੇ ਵਾਸਤੇ ਹੀ ਜੋੜ ਕੇ ਜਾਊ।
ਆ ਵੱਡਾ ਬੰਦੇ ਦੇ ਲਾਲਚ 'ਚ ਥੋੜਾ ਜਿਹਾ ਹੀ ਹੋ ਜਾਂਦਾ ਚੱਲ।
ਹਾਂ, ਹਰਪ੍ਰੀਤ ਤਾਂ ਲੜਦੀ ਰਹਿੰਦੀ ਐ। ਉਹ ਮੈਂ ਕਿਹਾ ਕੋਈ ਗੱਲ ਨਹੀਂ, ਜੋੜੀ ਐ ਜੋੜੀ ਜਾਣ ਦੇ, ਕਿੱਥੇ ਲੈ ਜੂ ਪੈਸੇ ਨੂੰ, ਆਪਣੇ ਹੀ ਪੈਸੇ ਐ, ਮਗਰੋਂ ਮੈਂ ਆਪਾਂ ਹੀ ਵਰਤਣੇ ਐ।
ਹਾਂ, ਚੱਲ ਕਿੱਥੇ ਲੈ ਜਾਓ ਆਪਣੇ ਪੈਸੇ। ਹਾਂ ਤਾਂ ਹੈਗੀ ਆ ਗੱਲ।
ਹਾਂ, ਵਿਚਾਰੀ ਕਿੰਨਾ ਕੁ ਚਿਰ ਐ ਮਰ ਜੂਗੀ ਇਹ ਤਾਂ ਹੁਣ।
ਚੱਲ ਐਂ ਵੀ ਚਾਹ ਪਾਣੀ ਤਾਂ ਚੱਜ ਦਾ ਕਰਨਾ ਹੀ ਹੁੰਦਾ।
ਉਹ ਗੱਲ ਤਾਂ ਐ ਇਹ ਵੀ ਮਰਨਾ ਤਾਂ ਸਭ ਨਹੀਂ ਐ, ਇਹ ਤਾਂ ਨਾਲੇ ਤਾਂ ਸਾਨੂੰ ਭੁੱਖੇ ਮਾਰੂਗੀ, ਨਾਲੇ ਆਪ ਭੁੱਖੇ ਮਰ ਕੇ ਜਾਊਗੀ ਸਰਦੇ ਵਰਦੇ ਵਾਲੀ।
ਮਾਰੂਗੀ। ਆ ਸੁਭਾਅ ਹੀ ਹੈ ਇਹਦਾ ਤਾਂ। ਚੱਲ ਬਸ ਜਿਹੜਾ ਟਾਈਮ ਪਾਸ ਹੁੰਦਾ ਕਰੀ ਚੱਲੋ ਭਾਈ।
ਉਹ ਹਾਂ, ਆਪ ਵੀ ਦੁੱਧ ਦੱਧ ਪੀਂਦੀ ਨਹੀਂ ਹੈਗੀ।
ਪੀਂਦੀ ਨੀ ਮੈਨੂੰ ਪਤਾ, ਇਹ ਤਾਂ ਪਹਿਲੇ ਦਿਨੋਂ ਹੀ ਨਹੀਂ ਪੀਂਦੀ।
ਨਾ ਨਾ, ਐ ਨਹੀਂ ਹੈਗਾ ਵੀ ਹਾਂ ਵੀ ਇਹ ਆਪ ਤਾਂ ਖਬਰ ਨਹੀਂ ਖਾਈ ਪੀ ਜਾਂਦੀ ਵੀ ਸਾਨੂੰ ਨਹੀਂ ਦਿੰਦੀ, ਇਹ ਤਾਂ ਆਪ ਵੀ ਢਿੱਡ ਬੰਨੀ ਫਿਰਦੀ ਐ ਜਮਾਂ ਐ।
ਹਾਂ, ਕਿਉਂ ਜੋੜੀ ਜਾਊਗੀ ਜੋੜੀ ਜਾਊਗੀ, ਫਿਰ ਵੇਚ ਦਿੰਦੀ ਹੈ।
ਫਿਰ ਵੇਚ ਦਿੰਦੀ ਐ, ਕੀ ਕਰੂ ਫਿਰ ਬੰਦਾ ਹਨਾ।
ਹਾਂ, ਖਾਣ ਨਹੀਂ ਦਿੰਦੀ ਸੀ।
ਹਾਂ, ਇਹੀ ਜੀ ਇਹ ਤਾਂ ਉਹ ਐਵੇਂ ਨਿੰਦਿਆ ਕਰਨ ਵਾਲੀ ਗੱਲ ਐ।
ਹੂੰ।
ਹੁਣ ਕੀ ਆਪਦੇ ਤੇ ਨਿੰਦਿਆ ਕਰਦੇ ਭੈੜੇ ਲੱਗਦੇ ਆ ਭੂਆ।
ਚੱਲ ਕਰਦੇ ਨੀ ਆਪਾਂ ਤਾਂ ਪੁੱਤ ਨਿੰਦਾ। ਚੱਲ ਸਹੀ ਗੱਲ ਆ, ਭੈੜੇ ਲੱਗਦਾ।
ਚੰਗਾ ਭੂਆ, ਤੂੰ ਫਿਰ ਅੱਜ ਰਹੀ, ਚੱਲ ਵਧੀਆ ਹਨਾ, ਭੈਣ ਮਿਲ ਜੂ ਚੱਲ ਬਹਾਨਿਆਂ ਤੈਨੂੰ।
ਹਾਂ ਰਹੂੰਗੀ ਅੱਜ ਤਾਂ ਮੈਂ, ਹਰਪ੍ਰੀਤ ਕਹਿੰਦੀ ਰਹਿ ਪੱਪੂ ਤੜਕੇ ਆਊਗੀ।
ਤੇ ਭੂਆ ਤੂੰ ਕਿਸੇ ਗੱਲ ਦਾ ਨਾ ਮਨ ਤੇ ਗਿਲਾ ਨਾ ਕਰੀ।
ਬਸ ਮਗੜਾ ਕੀ ਕਰਨਾ ਪੁੱਤ, ਜਿਹੜਾ ਕੁਛ ਹੋਵੇ ਠੀਕ ਹੈ।
ਹਾਂ, ਮੈਂ ਜਾਣਾਗਾ, ਮੈਨੂੰ ਹਰਪ੍ਰੀਤ ਨੇ ਵੀ ਕਿਹਾ ਸੀਗਾ ਵੀ ਤੂੰ ਵਧੀਆ ਕੋਈ ਸਬਜ਼ੀ ਲਈ ਭੂਆ ਵਾਸਤੇ।
ਚੱਲ ਕੋਈ ਨੀ, ਵਧੀਆ ਨੂੰ ਕੀ, ਆਪਾਂ ਤਾਂ ਉਹੀ ਖਾ ਲਾਂਗੇ ਜਿਹੜੀ ਘਰੇ ਹੈ।
ਨਹੀਂ ਭੂਆ, ਇੱਥੇ ਆਪਣੇ ਨਾ ਢਾਬਾ ਪਾਇਆ ਹੈਗਾ।
ਹੂੰ। ਅੱਛਾ।
ਹਾਂ, ਡੱਬੂ ਕਹਿ ਰਹੇ ਆਪਣੇ, ਤੇ ਉਹ ਬਾਹਲੀ ਵਧੀਆ ਸਬਜ਼ੀ ਬਣਾਉਂਦੇ ਨੇ।
ਅੱਛਾ। ਚੱਲ ਐਂ ਢਾਬਿਆਂ ਤੇ ਲਿਆਉਣ ਨੂੰ ਕੀ, ਆਪਾਂ ਤਾਂ ਘਰੋਂ ਹੀ ਖਾ ਲਾਂਗੇ ਕੋਈ।
ਉਹ ਭੂਆ ਫਿਰ ਅਸੀਂ ਤਾਂ ਨਾ ਅੱਕ ਕੇ ਕਦੇ ਕਦੇ ਮੈਂ ਘਰੇ ਵੀ ਲਿਆ ਆਉਣਾ, ਅਸੀਂ ਮੇਰੀ ਮਾਂ ਨੂੰ ਤਾਂ ਦੱਸਦੀ ਨਹੀਂ ਹੈਗੇ।
ਚੱਲ ਤੇਰੀ ਮਰਜ਼ੀ ਆ, ਫਿਰ ਲਿਆਉਣੇ ਨਾ ਤੁਸੀਂ ਖਾ ਲਓਗੇ।
ਹਾਂ, ਇਹਦਾ ਐਂ ਕਰੀ ਜਾਂਦੀ ਹੈਗੀ ਹੈ।
ਚੱਲ ਹਾਂ, ਚੱਲ ਤੁਸੀਂ ਵੀ ਖਾ ਲਓ ਫਿਰ, ਲਿਆਓ।
ਹਾਂ ਚੰਗਾ ਭੂਆ। ਹਾਂ, ਮੈਂ ਸਬਜ਼ੀ ਸੁਬਜੀ ਵਧੀਆ ਲਿਆਉਂ ਤੇਰੇ ਵਾਸਤੇ।
ਚੰਗਾ ਫਿਰ ਲਿਆਓ। ਚੰਗਾ ਠੀਕ ਆ। ਲੈ ਵਿਚਾਰਾ ਹੁਣ ਸਬਜ਼ੀ ਲਿਆਊ ਹੋਟਲ ਤੋਂ ਮੇਰੇ ਵਾਸਤੇ। ਛੱਡ ਪਰਾਂ, ਕਰੀ ਪਿਆ ਗੁੱਸਾ ਗੁੱਸਾ ਪਏ ਜਾਂਦੇ ਆ।
ਗੰਢੇ ਪਾ ਕੇ ਲਿਆਉਣੀ ਆ, ਉਹ ਆਈ ਐ ਸ਼ੀਲਾ ਰਾਣੀ। ਦਾਲ ਧਰ ਦੂੰਗੀ, ਸੁੱਕੇ ਗੰਢੇ ਬਣਾ ਲਾਂਗੇ ਜਾਂ ਤਰੀ ਵਾਲੇ ਬਣਾ ਲਾਂਗੇ। ਉਹਦਾ ਹੀ ਨਹੀਂ ਪਤਾ ਮੁੰਡੇ ਨੂੰ ਹੋਟਲ ਤੇ ਭੇਜ ਦੇ, ਕੀ ਮੰਗਾਵੇ ਉਹ ਤੋਂ ਕੀ ਨਾ ਮੰਗਾਵੇ। ਮਸਾਂ ਹੀ ਬਣੀ ਫਿਰਦੀ ਆ, ਭੂਆ ਭੂਆ ਕਰੀ ਜਾਂਦੀ ਐ। ਧਰ ਦੂੰ ਵੱਢ ਕੇ ਦੋ।
ਬੇਬੇ ਆ ਗੰਡੇ ਜਿਹੇ ਕੀ ਚੱਕੀ ਫਿਰਦੀ ਐ ਤੂੰ?
ਉਹ ਦਾਲ ਧਰਦੀ ਆ, ਤੇਰੀ ਭੂਆ ਆਈ ਐ, ਗੰਢੇ ਵੱਢ ਕੇ ਧਰ ਲਾਂਗੇ ਮੈਂ ਕਿਹਾ।
ਲੈ ਗੰਡੇ ਹੀ ਦਾਲ ਸਬਜ਼ੀ ਬਣਾਏਗੀ ਮੇਰੀ ਭੂਆ ਵਾਸਤੇ ਹੁਣ ਤੂੰ?
ਹੋਰ ਕਾਹਦੀ ਧਰੇਗਾ ਹੁਣ?
ਬੇਬੇ ਤੇਰੇ ਵਾਲਾ ਵੀ ਜਮਾ ਸਰੀ ਪਿਆ ਹੈਗਾ।
ਲੈ
ਮੈਂ ਵਧੀਆ ਕੋਈ ਮਟਰ ਪਨੀਰ ਦੀ ਸਬਜ਼ੀ ਲਿਆਉਣਾ।
ਤੂੰ ਰਹਿਣ ਦੇ ਮਟਰ ਪਨੀਰ ਲਿਆਉਣ ਨੂੰ।
ਉਹ ਕਿੰਨੇ ਕੁ ਰੁਪਈਏ ਲੱਗਣੇ, ਬਣੀ ਬਣਾਈ ਮੈਂ ਸਬਜ਼ੀ ਲਿਆਉਂਗਾ ਆਪਣੇ ਢਾਬੇ ਤੋਂ।
ਉਹ ਸਵੇਰੇ ਲਿਆਵਾਂਗੇ ਤੇ ਰਾਜਵੀਰ ਆਈ।
ਬੇਬੇ।
ਹਾਂ।
ਭੂਆ ਵੀ ਤਾਂ ਦੇਖ ਲੈ ਮੇਰੇ ਆਪਣੇ ਘਰ ਦੀ ਧੀ ਐ, ਤੂੰ ਇਹ ਗੱਲਾਂ ਕਿਉਂ ਕਰਦੀ ਹੁੰਦੀ ਐ? ਪੈਸਿਆਂ ਨੂੰ ਕਿਤੇ ਤੂੰ ਨਾਲ ਲੈ ਜਾਏਂਗੀ?
ਉਹ ਭੂਆ ਦੇ ਹਾਜ਼ਮੇ ਨਹੀਂ ਆਉਂਦਾ ਮਟਰ ਪਨੀਰ, ਉਹ ਤਾਂ ਕਹਿੰਦੀ ਮੈਨੂੰ ਗੰਢਿਆਂ ਦੀ ਦਾਲ ਕਰਦੀ ਪਤਲੀ ਜੀ।
ਉਹ ਬੇਬੇ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ।
ਹਾਂ।
ਤੂੰ ਤਾਂ ਸਾਰਾ ਦਿਨ ਪੈਸੇ ਜੋੜਨ ਤੇ ਰਹਿਣੀ ਐ। ਪੈਸੇ ਕੋਈ ਹਿੱਕ ਤੇ ਧਰ ਕੇ ਲੈ ਜਾਏਗੀ? ਪੈਸੇ ਨਾਲ ਨਹੀਂ ਜਾਂਦੇ ਹੁੰਦੇ।
ਮੈਂ ਪੈਸਿਆਂ ਦਾ ਨਹੀਂ ਮੈਨੂੰ, ਜੇ ਉਹ ਬਿਮਾਰ ਹੋ ਗਈ ਮਟਰ ਪਨੀਰ ਨਾਲ ਫਿਰ ਕੀ ਕਰੇਂਗਾ?
ਉਹ ਨਹੀਂ ਹੁੰਦੀ ਬਿਮਾਰ ਉਹ, ਤੂੰ ਤਾਂ ਐਵੇਂ ਹੀ ਕਹੀ ਜਾਨੀ ਹੈਗੀ।
ਲੈ, ਐਡੇ ਐਡੇ ਬੰਦਿਆਂ ਦੇ ਮਟਰ ਪਨੀਰ ਨਹੀਂ ਹਾਜ਼ਮੇ ਆਉਂਦਾ ਹੁੰਦਾ।
ਉਹ ਗੰਡੇ ਰਿਸ਼ਤੇਦਾਰਾਂ ਨੂੰ ਬਣਾਉਂਦਾ ਬੰਦਾ ਸੋਹਣੇ ਲੱਗਦਾ ਕਿਤੇ?
ਉਹ ਘਰ ਦੀ ਕੁੜੀ ਐ, ਉਹਨੂੰ ਕੀ ਐ, ਕਹੇ ਜੀ ਖਾ ਲੈ।
ਫਿਰ ਘਰ ਦੀ ਕੁੜੀ ਆ, ਹੁਣ ਉਹਨੂੰ ਚਟਣੀ ਨਾਲ ਰੋਟੀ ਖਵਾਉਣੀ ਹੈ ਫਿਰ?
ਹਾਂ, ਉਹ ਚਟਨੀ ਕੁੱਟ ਕੇ ਖਵਾ ਦੇ, ਪਾਣੀ ਦਾ ਛੰਨਾ ਹੀ ਬਹੁਤ ਹੁੰਦਾ ਧੀ ਨੂੰ ਤਾਂ।
ਉਹ ਬੇਬੇ, ਤੇਰੇ ਵਾਲਾ ਵੀ ਜਮਾ ਸਰਿਆ ਪਿਆ। ਤੂੰ ਐਵੇਂ ਨਾ ਗੰਡਿਆਂ ਦੀ ਸਬਜ਼ੀ ਸੁਬਜੀ ਬਣਾਈ, ਮੈਂ ਵਧੀਆ ਸਬਜ਼ੀ ਲੈ ਕੇ ਆਉਣਾ ਆਪਣੇ ਢਾਬੇ ਤੋਂ।
ਜਾ ਲੈ ਆ, ਤੂੰ ਤਾਂ ਸਬਜ਼ੀ ਲੈਣ ਜਾਵੇਂਗਾ। ਆ ਪਿਆ ਗੰਡੇ, ਜਾ ਲਿਆ ਸਬਜ਼ੀ, ਲਿਆ 200 ਦੀ ਜਾ ਕੇ।
ਲੈ ਹੁਣ ਆਹ ਰੱਖ ਗਈ ਐਡਾ ਛੇਤੀ ਹਨਾ ਵੀ ਮੈਨੂੰ ਕਿਉਂ ਕਹਿਤਾ। ਦੇਖ ਲੈ, ਬੇਬੇ ਵੀ ਨਾ ਉਹੀ ਗੱਲਾਂ ਕਰਦੀ ਐ।
ਆ ਪਈ ਆ ਕੌਲਾ, ਸਬਜ਼ੀਆਂ ਲਿਆ, ਉਸ ਲਿਆਓ ਮੇਰੇ ਕੰਨੋਂ ਤਾਂ ਉਹਦੀ ਉਂਗਲ ਤੇ ਚੜਿਆ ਰਹਿੰਦਾ ਸਾਰਾ ਦਿਨ, ਪੈਸਿਆਂ ਦੀ ਕੋਈ ਪਰਵਾਹ ਨਹੀਂ।
ਨਾ ਬੇਬੇ, ਜਦੋਂ ਆ ਕੇ ਤੇਰੀ ਭੈਣ ਆਊ ਉਦੋਂ ਤੂੰ ਕਿ ਮਟਰ ਪਨੀਰ ਲੈ ਆਈ, ਤੇ ਇਹ ਵੀ ਤਾਂ ਭੈਣ ਹੀ ਐ, ਮੇਰੇ ਪਿਓ ਦੀ ਭੈਣ ਐ, ਇਸ ਘਰ ਦੀ ਧੀ ਐ, ਇਹਦੇ ਵਾਸਤੇ ਦੇਖ ਲੈ ਕਿੰਨਾ ਉਹ ਕਰੀ ਜਾਂਦੀ ਹੈਗੀ। ਬੇਬੇ ਦਾ ਵੀ ਸਰੀ ਪਿਆ ਜਮਾ, ਪੈਸੇ ਪਤਾ ਨਹੀਂ ਕੀ ਨਾਲ ਲੈ ਕੇ ਜਾਊਗੀ ਇਹ।